ਇਹ RSS BJP ਕਦੇ ਇਹਦੇ ਇੱਥੋਂ ਨਿਕਲ ਆਉਂਦੀ ਆ, ਕਦੇ ਇੱਥੋਂ ਨਿਕਲ ਆਉਂਦੀ ਆ, ਕਦੇ ਉੱਪਰੋਂ ਨਿਕਲ ਜਾਂਦੀ ਆ। ਇਹ BJP ਦਾ RSS ਹੈ ਜੀ।
ਦੇਖਿਓ, ਅੱਗੇ ਹੋ ਜਾਓ, ਕੱਛਾ ਪੱਗ ਨਾਲ ਖਹਿ ਰਿਹਾ।
ਤੇ ਇਹਦਾ ਨਾਸ਼ ਵੀ ਹੋ ਜਾਣਾ ਫਿਰ ਜੇ ਪੱਗ ਨਾਲ ਖਹਿੰਦਾ। ਇਹ ਜਦੋਂ ਜਦੋਂ ਪੱਗ ਨਾਲ ਖਹੂਗਾ ਨਾ, ਇਹਨੂੰ ਮੂੰਹ ਦੀ ਖਾਣੀ ਪੈਣੀ ਆ। ਇਹਦਾ ਨਾਸ਼ ਕਰ ਦਿਆਂਗੇ। ਨਾ ਛੇੜਨੇ ਸਾਨੂੰ, ਨਾ ਛੇੜਨਾ।
ਵੀ ਜਿਵੇਂ ਬਾਈ ਦੀਪ ਗੱਲ ਕਹਿੰਦਾ ਸੀ ਵੀ ਉਹ ਫਸਲਾਂ ਦੀ ਨਹੀਂ, ਨਸਲਾਂ ਦੀ ਲੜਾਈ ਹੈ, ਉਹ ਇਸੇ ਤਰੀਕੇ ਇਕੱਲੀ ਸੈਨੇਟ ਦੀ ਨਹੀਂ ਜਾਂ ਇਕੱਲੀ ਕਹਿ ਲਓ ਸਿੰਡੀਕੇਟ ਦੀ ਲੜਾਈ ਨਹੀਂ ਹੈਗੀ, ਇਹ ਸਾਡੀ ਆਉਣ ਵਾਲੀ ਨਸਲਾਂ ਦੀ ਲੜਾਈ ਹੈ।
ਜਦੋਂ ਇਲੈਕਟਡ ਬਾਡੀ ਨੂੰ ਭੰਗ ਕਰਕੇ ਨੋਮੀਨੇਟਡ ਆ ਗਏ, ਨੋਮੀਨੇਟਡ ਤਾਂ ਕੋਈ ਵੀ ਕਿਸੇ ਨੂੰ ਵੀ ਕਰ ਸਕਦਾ, ਉਹ ਕਿਸੇ ਵੀ ਖਾਸ ਸਾਈਕੀ ਦੇ ਵਿੱਚੋਂ ਬੰਦਾ ਆ ਸਕਦਾ, ਕਿਸੇ ਵੀ ਖਾਸ ਸੋਚ ਦੇ ਬੰਦੇ ਨੂੰ ਐਸਟੈਬਲਿਸ਼ ਕੀਤਾ ਜਾ ਸਕਦਾ। ਜਦੋਂ ਉਹ ਆ ਗਏ ਫਿਰ ਉਹ ਤਾਂ ਉਹੀ ਕਰਨਗੇ ਨਾ ਜਿਹੜੇ ਉਹਨਾਂ ਦੇ ਆਕਾ ਕਹਿਣਗੇ ਉਹਨਾਂ ਨੂੰ।
ਤੁਸੀਂ ਸੰਘ ਦੇ ਉੱਤੇ ਨਿਸ਼ਾਨੇ ਸਾਧ ਰਹੇ ਹੋ, ਪਰ ਇੱਥੇ ਜਿਹੜੀ ABVP ਆ, ਉਹਨਾਂ ਦਾ ਤਾਂ ਇੱਥੇ ਬੰਦਾ ਜਿੱਤਦਾ।
ਪਰ ਉਹ ਜਿਹੜਾ ਉਰੇ ਜਿੱਤਿਆ ਵਾ ਚੋਣਾਂ ਦੇ ਵਿੱਚ ਪ੍ਰਧਾਨ, ਉਹ ਕਿੱਥੇ ਆ? ਉਹ ਬੈਠਾ ਜੀ, ਕਦੇ ਦਿੱਲੀ ਪਹੁੰਚ ਜਾਂਦਾ, ਉਹ ਕਦੇ ਕਿਤੇ ਪਹੁੰਚ ਜਾਂਦਾ। ਤੇ ਇਸ ਸੰਘਰਸ਼ ਨੂੰ ਤਾਰੋਪੀੜ ਕਰਨ ਵਾਸਤੇ ਉਹ ਵੱਖ-ਵੱਖ ਤਰ੍ਹਾਂ ਦੇ ਬਿਆਨ ਦਵਾਏ ਜਾਂਦੇ ਆ। ਇਹ ਵੀ ਇੱਕ ਗੁਲਾਮ ਆ ਉਹਨਾਂ ਦਾ, ਉਸੇ ਸੋਚ ਦਾ ਗੁਲਾਮ ਹੈ। ਤੇ ਨੋਮੀਨੇਟਡ ਜਿਹੜੇ ਬੰਦੇ ਲਾਏ ਜਾਣੇ, ਉਹ ਵੀ ਇਸੇ ਸੋਚ ਦੇ ਗੁਲਾਮ ਹੋਣਗੇ।
ਜੇ ਸਾਡੇ ਇਲਾਕੇ ਦੇ, ਸਾਡੇ ਪੰਜਾਬ ਦੀ ਹਿੱਕ ਚੀਰ ਕੇ ਯੂਨੀਵਰਸਿਟੀ ਬਣਾਈ ਹੈ, ਸੋ ਇਸ ਯੂਨੀਵਰਸਿਟੀ ਦੇ ਉੱਤੇ ਕਲੇਮ ਪੰਜਾਬ ਦਾ ਹੈ ਤੇ ਉਸ ਦਾਅਵੇ ਨੂੰ ਬਚਾਉਣ ਵਾਸਤੇ ਸਾਨੂੰ ਆਪਦੀਆਂ ਪੜ੍ਹਾਈਆਂ ਛੱਡ ਕੇ, ਆਪਦੇ ਕਰੀਅਰਾਂ ਦੀ ਚਿੰਤਾ ਛੱਡ ਕੇ, ਆਪਦੇ ਘਰ ਪਰਿਵਾਰ ਛੱਡ ਕੇ ਇੱਥੇ ਦਿਨ ਰਾਤ ਮੋਰਚਿਆਂ ਦੇ ਉੱਤੇ ਡਟਣਾ ਪੈ ਰਿਹਾ ਹੈ।
ਕਿਸਾਨੀ ਘੋਲ ਦੇ ਦੌਰਾਨ ਸਾਡੀ ਜ਼ਮੀਨ ਵੀ ਲੈ ਕੇ ਚੱਲੇ ਸੀਗੇ ਅਡਾਨੀ ਅੰਬਾਨੀਆਂ ਵਾਸਤੇ, ਤੇ ਉਵੇਂ ਦਾ ਹੀ ਹੁਣ ਹਮਲਾ ਸਾਡੇ ਵਿੱਦਿਅਕ ਢਾਂਚੇ ਤੇ ਆ। ਐਦਾਂ ਤਾਂ ਨਹੀਂ ਜਾਣ ਦਿੰਦੇ, ਸਿਰ ਲੱਥ ਜਾਣਗੇ ਜੀ। ਆਪਣੀ ਵਿੱਦਿਅਕ ਹੋਂਦ ਨੂੰ ਅਸੀਂ ਖਤਰੇ 'ਚ ਨਹੀਂ ਪਾਉਂਗੇ।
ਪੰਜਾਬ ਯੂਨੀਵਰਸਿਟੀ ਪੰਜਾਬੀਆਂ ਕੋਲੋਂ ਗਈ ਸਮਝੋ, ਇਹ ਗੱਲ ਪ੍ਰਚਲਿਤ ਹੋਈ ਹੈ ਬੀਤੇ ਦਿਨਾਂ ਦੇ ਵਿੱਚ।
ਪੰਜਾਬ ਯੂਨੀਵਰਸਿਟੀ ਤੁਹਾਨੂੰ ਲੱਗਦਾ ਵੀ ਚਲੇ ਗਈ, ਇਹ ਤਾਂ ਦਿੱਲੀ ਦੇ ਬਾਰਡਰ ਤੋਂ ਮੋੜ ਲਿਆਵਾਂਗੇ ਅਸੀਂ।
ਅਸੀਂ ਇਹ ਲਾਂਭਾ ਨਹੀਂ ਸੀ ਖੱਟਣਾ ਚਾਹੁੰਦੇ ਕਿ ਜਿਨ੍ਹਾਂ ਸਮਿਆਂ ਦੇ ਵਿੱਚ ਤੁਸੀਂ ਯੂਨੀਵਰਸਿਟੀ ਦੇ ਵਿੱਚ ਸੀ, ਜਿਨ੍ਹਾਂ ਸਮਿਆਂ ਦੇ ਵਿੱਚ ਤੁਸੀਂ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਾਂ ਲੜਦੇ ਹੋ, ਜਿਨ੍ਹਾਂ ਸਮਿਆਂ ਦੇ ਵਿੱਚ ਤੁਸੀਂ ਯੂਨੀਵਰਸਿਟੀ ਦੇ ਇਲੈਕਸ਼ਨਾਂ ਜਿੱਤਦੇ ਹੋ, ਵੀ ਉਹਨਾਂ ਸਮਿਆਂ ਦੇ ਵਿੱਚ ਇਸ ਯੂਨੀਵਰਸਿਟੀ ਨੂੰ ਦਿੱਲੀ ਲੈ ਕੇ ਜਾਂਦੀ ਹੈ, ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਿਆ ਜਾਂਦਾ ਹੈ, ਪੰਜਾਬ ਦੇ ਹੱਕ ਮਾਰੇ ਜਾਂਦੇ ਨੇ, ਉਦੋਂ ਤੁਸੀਂ ਕੀ ਕਰ ਰਹੇ ਸੀ?
ਜੇ ਤਾਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਅੱਗੇ ਲੜਾਈ ਲੜਨੀ ਹੈ, ਜੇ ਤਾਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਗੁਲਾਮੀ ਚੋਂ ਨਿਕਲਣ, ਡਿਕਟੇਟਰਸ਼ਿਪ ਤੋਂ ਨਿਕਲਣ, ਫਿਰ ਤਾਂ ਉਹ ਯੂਨੀਵਰਸਿਟੀ ਵਾਸਤੇ ਲੜਾਈ ਲੜੀ ਜਾਊਗੀ। 10 ਤਰੀਕ ਨੂੰ ਹਰ ਹਾਲਤ ਦੇ ਵਿੱਚ ਤੁਸੀਂ ਯੂਨੀਵਰਸਿਟੀ ਦੇ ਗੇਟ ਨੰਬਰ 2 ਜਿਹੜਾ 15 ਸੈਕਟਰ ਦੇ ਸਾਹਮਣੇ ਆ, ਉੱਥੋਂ ਐਂਟਰੀ ਕਰਨੀ ਆ, ਆ ਕੇ ਸਿੱਧਾ ਤੁਸੀਂ ਇੱਥੇ ਸੰਘਰਸ਼ ਦੇ ਵਿੱਚ ਪਹੁੰਚਣਾ।
ਸੋ ਇਸ ਸਮੇਂ ਪੰਜਾਬ ਯੂਨੀਵਰਸਿਟੀ ਖੜ੍ਹੇ ਹਾਂ, ਜਿੱਥੇ ਕਿ ਸਟੂਡੈਂਟ ਪ੍ਰੋਟੈਸਟ ਕਰ ਰਹੇ ਆ ਸੈਨੇਟ ਨੂੰ ਭੰਗ ਕਰਨ ਨੂੰ ਲੈ ਕੇ। ਕੇਂਦਰ ਦੇ ਵੱਲੋਂ ਸੈਨੇਟ ਭੰਗ ਕਰਕੇ ਤੇ ਇੱਕ ਨਵਾਂ ਰੂਪ ਜਿਹੜਾ ਹੈਗਾ ਉਸਦਾ, ਉਸ ਨੂੰ ਲਾਗੂ ਕਰਨ ਦੀ ਗੱਲ ਆਉਂਦੀ ਹੈ। ਸੋ ਅੱਜ ਮੀਟਿੰਗ ਕੀਤੀ ਗਈ ਹੈ ਤੇ 10 ਤਰੀਕ ਦਾ ਇਕੱਠ ਰੱਖਿਆ ਗਿਆ। ਮੀਟਿੰਗ ਦੇ ਵਿੱਚ ਜਿੱਥੇ ਸਟੂਡੈਂਟ ਜਥੇਬੰਦੀਆਂ ਸ਼ਾਮਲ ਹੋਈਆਂ, ਉਸ ਦੇ ਨਾਲ ਹੀ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਸ਼ਾਮਲ ਹੋਈਆਂ। ਉਹਨਾਂ ਦੇ ਵਿੱਚੋਂ ਖੁਸ਼ਿੰਦਰ ਸਿੰਘ ਸਾਡੇ ਨਾਲ ਹੈ, ਜੋ ਕਿ ਚਮਕੌਰ ਸਾਹਿਬ ਮੋਰਚੇ ਤੋਂ ਇੱਥੇ ਪਹੁੰਚੇ ਆ। ਬਾਈ ਜੀ, ਤੁਸੀਂ ਇੱਥੇ ਆਏ ਹੋ, ਮਸਲਾ ਵਿਦਿਆਰਥੀਆਂ ਦਾ ਜਾਂ ਪੰਜਾਬ ਦਾ? ਮਸਲਾ ਕੀ ਆ ਜਿਹਦੇ ਕਰਕੇ ਸਾਰਾ ਪੰਜਾਬ ਇੱਥੇ ਇਕੱਠਾ ਹੋ ਗਿਆ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸਲ ਦੇ ਵਿੱਚ ਇਹ ਪੰਜਾਬ ਦੀ ਵਿੱਦਿਅਕ ਹੋਂਦ ਦਾ ਮਸਲਾ ਹੈ ਜੀ। ਇਹਨੂੰ ਅਸੀਂ ਇਕੱਲੀ ਸੈਨੇਟ ਦੇ ਨਾਲ ਜਾਂ ਸਿੰਡੀਕੇਟ ਦੇ ਨਾਲ ਜੋੜ ਕੇ ਨਾ ਦੇਖੀਏ। ਅਸਲ ਦੇ ਵਿੱਚ ਪੰਜਾਬ ਦੀ ਵਿੱਦਿਅਕ ਹੋਂਦ ਦਾ ਮਸਲਾ ਹੈ ਜੀ। ਇੱਕ ਇੱਕ ਯੂਨੀਵਰਸਿਟੀ ਆ ਜਿਹੜੀ ਅਸੀਂ ਜਦੋਂ ਸਾਨੂੰ 1947 ਦੇ ਵਿੱਚ ਸਾਡੇ ਟੋਟੇ ਕੀਤੇ ਗਏ, ਜਿਹੜੀ ਅਸੀਂ ਆਪਣੇ ਨਾਲ ਲੈ ਕੇ ਆਏ, ਸਾਡੇ ਘਰ ਵੀ ਰਹਿ ਗਏ ਉੱਧਰ, ਸਾਡੀਆਂ ਜ਼ਮੀਨਾਂ ਵੀ ਰਹਿ ਗਈਆਂ, ਸਾਡਾ ਗਹਿਣਾ ਗੱਟਾ, ਸਾਡੀ ਖੇਤੀ, ਸਾਡੇ ਰਿਸ਼ਤੇ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੇ ਭਰਾ ਸਭ ਪਿੱਛੇ ਰਹਿ ਗਏ ਜੀ। ਕੋਈ ਜਿਉਂਦਿਆਂ ਦੇ ਰੂਪ ਦੇ ਵਿੱਚ ਰਹਿ ਗਿਆ, ਕੋਈ ਲਾਸ਼ਾਂ ਦੇ ਰੂਪ ਦੇ ਵਿੱਚ ਉੱਧਰ ਰਹਿ ਗਿਆ। ਪਰ ਪੰਜਾਬ ਦੇ ਲੋਕਾਂ ਨੇ ਇੱਕ ਚੀਜ਼ ਨੂੰ ਨਾਲ ਲੈ ਕੇ ਆਏ ਸਾਂਝੇ ਤੌਰ ਤੇ, ਉਹ ਸੀ ਸਾਡੀ ਇਹ ਪੰਜਾਬ ਯੂਨੀਵਰਸਿਟੀ। ਉਹ ਲਾਹੌਰ ਤੋਂ ਉਰੇ ਸ਼ਿਫਟ ਕੀਤੀ ਗਈ ਜੀ ਤੇ ਪੰਜਾਬ ਦੀ ਧਰਤੀ ਤੇ ਹੀ ਇਹਨੂੰ ਫਿਰ ਜਗ੍ਹਾ ਮਿਲੀ ਅੰਤਮ ਰੂਪ ਦੇ ਵਿੱਚ। ਇਹ ਪੰਜਾਬ ਸੀ ਪਹਿਲਾਂ, ਜਿੱਥੇ ਅੱਜ ਆਪਾਂ ਖੜ੍ਹੇ ਹਾਂ ਜੀ। ਅਸਲ ਦੇ ਵਿੱਚ ਅੱਜ ਪੰਜਾਬ ਜਿਹੜਾ ਇਕੱਠਾ ਹੋਇਆ, ਇਹ ਪੰਜਾਬ ਦੀ ਵਿੱਦਿਅਕ ਹੋਂਦ ਨੂੰ ਬਚਾਉਣ ਵਾਸਤੇ ਹੋਇਆ। ਔਰ ਸਭ ਤੋਂ ਖੂਬਸੂਰਤ ਜਿਹੜੀ ਗੱਲ ਲੱਗੀ, ਅੱਜ ਪੁਰਾਣਾ ਪੰਜਾਬ ਇਕੱਠਾ ਦੇਖਿਆ ਜੀ। ਹਰਿਆਣਾ ਵੀ ਇੱਥੇ ਸੀ, ਹਿਮਾਚਲ ਵੀ ਇੱਥੇ ਸੀ, ਪੰਜਾਬ ਵੀ ਇੱਥੇ ਸੀ, ਰਾਜਸਥਾਨ ਵੀ ਇੱਥੇ ਸੀ। ਇਹ ਉਹ ਪੰਜਾਬ ਸੀ ਜਿਹੜਾ 1947 ਤੋਂ ਵੱਧ ਪਹਿਲਾਂ ਵੰਡਿਆ ਗਿਆ ਸੀਗਾ। ਉਹ ਸੰਯੁਕਤ ਪੰਜਾਬ ਅੱਜ ਆਪਣੀ ਹੋਂਦ ਵਾਸਤੇ ਆਇਆ। ਹਰ ਇੱਕ ਬੰਦੇ ਦੇ ਦਿਲ ਦੇ ਵਿੱਚ ਦਰਦ ਸੀ, ਹਰ ਇੱਕ ਬੰਦਾ ਇਸ ਫੈਸਲੇ ਦਾ ਵਿਰੋਧ ਕਰ ਰਿਹਾ ਸੀਗਾ। ਹਰ ਇੱਕ ਬੰਦਾ ਚਾਹੁੰਦਾ ਸੀ ਵੀ ਇਹ ਤਾਨਾਸ਼ਾਹੀ ਵਤੀਰਾ, ਇਹ ਸੈਂਟਰ ਸਰਕਾਰ ਦਾ, ਇਹ ਡਿਕਟੇਟਰਸ਼ਿਪ ਹੈ ਇੱਕ ਤਰ੍ਹਾਂ ਦੇ ਨਾਲ। ਸਾਡੇ ਹੁਣ ਦਿਮਾਗਾਂ ਤੇ ਹਮਲਾ ਹੋ ਗਿਆ, ਸਾਡੀ ਖੇਤੀ ਤੇ ਹਮਲਾ ਹੋ ਗਿਆ, ਫਿਰ ਬਾਰਡਰ ਦੇ ਵਿੱਚੋਂ 50 ਕਿਲੋਮੀਟਰ ਅੰਦਰ ਰੱਖ ਕੇ ਸਾਡੀ ਭੂਗੋਲਿਕ ਸਥਿਤੀ ਤੇ ਹੋ ਗਿਆ, ਫਿਰ BBMB ਭਾਖੜੇ ਤੇ ਕਬਜ਼ਾ ਕਰਕੇ ਸਾਡੇ ਪਾਣੀਆਂ ਤੇ ਕਬਜ਼ਾ ਹੋ ਗਿਆ, ਫਿਰ ਪਿੱਛੇ ਕਾਨੂੰਨੀ ਕਿਸਾਨੀ ਬਿੱਲ ਆਏ, ਉਹਦੇ ਨਾਲ ਸਾਡੀ ਖੇਤੀ ਨੂੰ ਮਾਰਿਆ ਗਿਆ। ਹੁਣ ਜਿਹੜੇ ਸਾਡੇ ਪੜ੍ਹੇ ਲਿਖੇ ਦਿਮਾਗ ਆ, ਹੁਣ ਇਹ ਉਹਨਾਂ ਤੇ ਹਮਲਾ ਸੀ ਬਹੁਤ ਸੋਚੀ ਸਮਝੀ ਸਾਜ਼ਿਸ਼ ਦੇ ਨਾਲ, ਤਾਂ ਕਿ ਕੱਲ੍ਹ ਨੂੰ ਸਿਲੇਬਸ ਵੀ ਚੇਂਜ ਹੋ ਸਕੇ, ਕੱਲ੍ਹ ਨੂੰ ਉਹ ਪੜ੍ਹਾਇਆ ਜਾ ਸਕੇ ਜਿਹੜਾ ਇਹ ਲੋਕ ਸੰਘੀ ਢਾਂਚਾ ਚਾਹੁੰਦਾ, ਜਿਹੜਾ ਇਹ ਸੰਘੀ ਢਾਂਚਾ ਚਾਹੁੰਦਾ।
ਇਹ ਕਿਹੜਾ ਸੰਘੀ ਢਾਂਚਾ ਹੈ?
ਇਹ RSS ਜੀ, ਇਹ RSS BJP ਕਦੇ ਇਹਦੇ ਇੱਥੋਂ ਨਿਕਲ ਆਉਂਦੀ ਆ, ਕਦੇ ਇੱਥੋਂ ਨਿਕਲ ਆਉਂਦੀ ਆ, ਕਦੇ ਉੱਪਰੋਂ ਨਿਕਲ ਜਾਂਦੀ ਆ। ਇਹ BJP ਦਾ RSS ਹੈ ਜੀ। ਇਹ ਜਿਹੜਾ ਢਾਂਚਾ ਚਾਹੁੰਦਾ, ਉਹ ਸਾਨੂੰ ਚਾਹੁੰਦੇ ਵੀ ਜਿਹੜੇ ਪੰਜਾਬ ਦੇ 200 ਕਾਲਜ ਨੇ, ਜਿਹੜੇ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਨੇ, ਉਹ ਚਾਹੁੰਦੇ ਆ ਵੀ ਉਹਨਾਂ ਦੇ ਵਿੱਚ ਅੰਦਰ ਤੱਕ ਮਾਰ ਮਾਰੀ ਜਾਵੇ, ਪੰਜਾਬ ਦੇ ਅੰਦਰ ਤੱਕ। ਵੈਸੇ ਤਾਂ BJP ਕੋਲ, RSS ਕੋਲ ਰਸਤਾ ਹੈ ਨਹੀਂ ਕੋਈ, ਸਾਰੇ ਰਸਤੇ ਬੰਦ ਹੋ ਗਏ, ਪਰ ਉਹ ਕਿਤਾਬਾਂ ਦੇ ਜ਼ਰੀਏ, ਵਿੱਦਿਆ ਦੇ ਜ਼ਰੀਏ ਸਾਡੇ ਲੋਕਾਂ ਦੇ ਦਿਮਾਗ ਵਿੱਚ ਵੜਨੇ ਨੂੰ ਚਾਹੁੰਦੇ ਆ। ਇਹੀ ਉਹ ਹਮਲਾ ਉਹਨਾਂ ਨੇ ਸੈਨੇਟ ਭੰਗ।
ਕਿੱਦਾਂ ਵੜਨਗੇ ਵਿੱਦਿਆ ਦੇ ਜ਼ਰੀਏ ਤੁਹਾਡੇ ਬੱਚਿਆਂ ਦੇ ਦਿਮਾਗਾਂ 'ਚ? ਮੰਨ ਲਓ ਤੁਹਾਡਾ ਬੱਚਾ ਯੂਨੀਵਰਸਿਟੀ ਇੱਥੇ ਐਡਮਿਸ਼ਨ ਲੈ ਲੈਂਦਾ ਤੇ ਇਹ ਸਾਰਾ ਸਿਸਟਮ ਲਾਗੂ ਹੋ ਜਾਂਦਾ, ਤੁਹਾਡਾ ਖਤਰਾ ਕੀ ਜਾਂ ਤੁਹਾਡੇ ਖਦਸ਼ੇ ਕੀ ਆ ਫਿਰ?
ਅਸਲ ਦੇ ਵਿੱਚ ਜਿਹੜੇ ਹੁਣ ਇਲੈਕਟਡ ਪਰਸਨ ਤੇ ਨੋਮੀਨੇਟਡ ਪਰਸਨਾਂ ਦੇ ਵਿੱਚ ਫਰਕ ਹੁੰਦਾ ਜੀ। ਜਿਹੜੇ ਇਲੈਕਟਡ ਪਰਸਨ ਨੇ, ਉਹ ਆਉਂਦੇ ਨੇ ਚੁਣ ਕੇ, ਲੋਕ ਚੁਣਦੇ ਉਹਨਾਂ ਨੂੰ।
ਤੇ ਉਹ ਆਜ਼ਾਦ ਤਬੀਅਤ ਦੇ ਮਾਲਕ ਲੋਕ ਨੇ, ਉਹਨਾਂ ਦਾ ਦਿਮਾਗ, ਉਹਨਾਂ ਦੀ ਸੋਚ ਆਜ਼ਾਦ ਹੈ। ਉਹਨਾਂ ਨੇ ਸਟੱਡੀ ਬਾਰੇ ਸੋਚਣਾ, ਵਿੱਦਿਆ ਬਾਰੇ ਸੋਚਣਾ, ਆਪਣੇ ਕਲਚਰ ਬਾਰੇ ਸੋਚਣਾ, ਆਪਣੇ ਖਿੱਤੇ ਬਾਰੇ ਸੋਚਣਾ। ਉਸੇ ਹਿਸਾਬ ਨਾਲ ਉਹਨਾਂ ਨੇ ਫਿਰ ਫੈਸਲੇ ਲੈਣੇ ਨੇ ਵੀ ਯੂਨੀਵਰਸਿਟੀ ਦੇ ਵਿੱਚ ਕਿਹੜਾ ਸਿਲੇਬਸ ਹੋਊਗਾ, ਕਿੰਨੀ ਫੀਸ ਹੋਊਗੀ, ਗਰੀਬਾਂ ਵਾਸਤੇ ਕੀ ਵਜ਼ੀਫਾ ਸਕੀਮ ਹੋਊਗੀ, ਜਿਹੜਾ ਕੋਈ ਪੜ੍ਹਦਾ ਹੈ ਉਹਦੇ ਵਾਸਤੇ ਕੀ ਸਕਾਲਰਸ਼ਿਪ ਹੋਊਗੀ, ਇਹ ਉਹਨਾਂ ਨੇ ਫੈਸਲੇ ਲੈਣੇ ਨੇ ਜੀ। ਜਦੋਂ ਇਲੈਕਟਡ ਬਾਡੀ ਨੂੰ ਭੰਗ ਕਰਕੇ ਨੋਮੀਨੇਟਡ ਆ ਗਏ, ਨੋਮੀਨੇਟਡ ਤਾਂ ਕੋਈ ਵੀ ਕਿਸੇ ਨੂੰ ਵੀ ਕਰ ਸਕਦਾ, ਉਹ ਕਿਸੇ ਵੀ ਖਾਸ ਸਾਈਕੀ ਦੇ ਵਿੱਚੋਂ ਬੰਦਾ ਆ ਸਕਦਾ, ਕਿਸੇ ਵੀ ਖਾਸ ਸੋਚ ਦੇ ਬੰਦੇ ਨੂੰ ਇਸਟੈਬਲਿਸ਼ ਕੀਤਾ ਜਾ ਸਕਦਾ। ਜਦੋਂ ਉਹ ਆ ਗਏ ਫਿਰ ਉਹ ਤਾਂ ਉਹੀ ਕਰਨਗੇ ਨਾ ਜਿਹੜੇ ਉਹਨਾਂ ਦੇ ਆਕਾ ਕਹਿਣਗੇ ਉਹਨਾਂ ਨੂੰ। ਉਹ ਆਜ਼ਾਦ ਹਸਤੀ ਤਾਂ ਹੈ ਨਹੀਂ। ਨੋਮੀਨੇਟਡ ਬੰਦਾ ਕੌਣ ਹੈ? ਜਿਹੜਾ ਕੋਈ ਕਿਸੇ ਨਾ ਕਿਸੇ ਦੇ ਪ੍ਰਭਾਵ ਦੇ ਵਿੱਚ ਹੈ, ਉਹਨੂੰ ਲਾਇਆ ਜਾਊਗਾ। ਫਿਰ ਉਹ ਆਜ਼ਾਦ ਸੋਚ ਉਹਨਾਂ ਦੀ ਹੈ ਨਹੀਂ। ਜਦੋਂ ਆਜ਼ਾਦ ਸੋਚ ਨਹੀਂ, ਫਿਰ ਆਜ਼ਾਦ ਫੈਸਲਾ ਕਿੱਥੋਂ ਆਉਣਾ? ਫਿਰ ਸਭ ਤੋਂ ਪਹਿਲਾਂ ਸਾਡੇ ਜਿਹੜਾ ਇਹ ਸਿਲੇਬਸ ਹੈ ਉਹਦੇ ਤੇ ਹਮਲਾ ਹੋਣਾ। ਸਾਡੀਆਂ ਕਿਤਾਬਾਂ ਦੇ ਵਿੱਚ ਜਿਹੜਾ ਸਾਨੂੰ ਅੱਜ ਦੇ ਦਿਨ ਇੱਕ ਐਸੀ ਵਿੱਦਿਆ ਪੜ੍ਹਾਈ ਜਾਂਦੀ ਹੈ, ਇੱਕ ਐਸੀ ਐਸੀ ਐਜੂਕੇਸ਼ਨ ਦਿੱਤੀ ਜਾਂਦੀ ਹੈ ਜਿਹਦੇ ਨਾਲ ਅਸੀਂ ਵਰਲਡ ਲੈਵਲ ਤੇ ਦਿਮਾਗ ਪੈਦਾ ਹੋ ਰਹੇ ਨੇ, ਵਰਲਡ ਲੈਵਲ ਦੀ ਸੋਚ ਪੈਦਾ ਹੋ ਰਹੀ ਹੈ। ਯੂਨੀਵਰਸਿਟੀ ਦੇ ਸਰਟੀਫਿਕੇਟ ਦੀ ਵੈਲਿਊ ਬਹੁਤ ਜ਼ਿਆਦਾ ਹੈ ਜੀ। ਇਸ ਯੂਨੀਵਰਸਿਟੀ ਦੇ ਪੜ੍ਹੇ ਹੋਏ ਵਿਦਿਆਰਥੀ ਨੂੰ ਬਹੁਤ ਮਾਨਤਾ ਦਿੱਤੀ ਜਾਂਦੀ ਆ ਪੂਰੀ ਦੁਨੀਆ ਦੇ ਵਿੱਚ, ਔਰ ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ ਵੀ ਇੱਥੇ ਪੜ੍ਹਨ ਵਾਸਤੇ ਸਟੂਡੈਂਟ ਆਉਂਦੇ ਨੇ, ਕਿਉਂਕਿ ਇੱਥੇ ਇੱਕ ਬਹੁਤ ਅਜੀਬ ਅਜਬ ਕਿਸਮ ਦੀ ਔਰ ਬਹੁਤ ਨਰੋਲ, ਬਹੁਤ ਅੱਛੀ ਐਜੂਕੇਸ਼ਨ ਦਿੱਤੀ ਜਾਂਦੀ ਹੈ। ਪਰੰਤੂ ਸੰਘੀ ਢਾਂਚਾ ਉਹਦੇ ਤੇ ਹਮਲਾ ਕਰਕੇ ਉਹ ਆਪਣੀ ਸੋਚ ਨੂੰ ਸਾਡੇ ਵਿੱਚ ਘਸਾਉਣਾ ਚਾਹੁੰਦਾ, ਪੰਜਾਬ ਦੇ ਅੰਦਰ ਖਿੱਤੇ ਦੇ ਵਿੱਚ ਵੜਨਾ ਚਾਹੁੰਦਾ। ਪੰਜਾਬ ਦੇ ਹੁਸ਼ਿਆਰਪੁਰ ਤੋਂ ਲੈ ਕੇ ਆਪਾਂ ਬਾਰਡਰ ਏਰੀਆ ਦੇ ਵਿੱਚ ਲੰਘ ਜਾਈਏ, ਉਹ ਸਾਰੇ ਕਾਲਜ ਇਸ ਯੂਨੀਵਰਸਿਟੀ ਨਾਲ ਜੁੜੇ ਹੋਏ ਨੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਮਾਲਵੇ ਦੇ ਕਾਲਜ ਜੁੜੇ ਹੋਏ ਨੇ, ਪਰ ਦੁਆਬਾ ਤੇ ਮਾਝਾ ਤਾਂ ਇਸ ਯੂਨੀਵਰਸਿਟੀ ਨਾਲ ਜੁੜਿਆ ਹੋਇਆ ਨਾ। ਉਹ ਆਪਣੀ ਸੋਚ ਨੂੰ ਸਾਡੇ ਤੱਕ ਪਹੁੰਚਾਉਣਾ ਚਾਹੁੰਦੇ, ਸਾਨੂੰ ਪ੍ਰਭਾਵ ਦੇ ਵਿੱਚ ਲੈਣਾ ਚਾਹੁੰਦੇ ਆ, ਸਾਡਾ ਕਿਸੇ ਨਾ ਕਿਸੇ ਤਰੀਕੇ ਬੜੀ ਕੂਟਨੀਤੀ ਤਰੀਕੇ ਦੇ ਨਾਲ ਸਾਡਾ ਸੰਘੀਕਰਨ ਕਰਨਾ ਚਾਹੁੰਦੇ ਨੇ। ਤਾਂ ਕਰਕੇ ਅੱਜ ਪੰਜਾਬ ਇੱਥੇ ਇਕੱਠਾ ਹੋਇਆ, ਉਹ ਵੀ ਪੁਰਾਣਾ ਪੰਜਾਬ ਇਕੱਠਾ ਹੋਇਆ ਹੋਇਆ ਜੀ।
ਤੁਸੀਂ ਸੰਘ ਦੇ ਉੱਤੇ ਨਿਸ਼ਾਨੇ ਸਾਧ ਰਹੇ ਹੋ, ਪਰ ਇੱਥੇ ਜਿਹੜੀ ABVP ਆ, ਉਹਨਾਂ ਦਾ ਤਾਂ ਇੱਥੇ ਬੰਦਾ ਜਿੱਤਦਾ।
ਹਾਂਜੀ, ਜਿੱਤਦਾ, ਕੋਈ ਗੱਲ ਨਹੀਂ ਹੈਗੀ ਜੀ, ਉਹ ਵੀ ਤਾਂ ਉਹਨਾਂ ਦੀ ਸੋਚ ਹੈ। ਉਹੀ ਤਾਂ ਰੌਲਾ ਨਾ ਜੀ ਗੱਲ ਦਾ। ਹੁਣ ਉਹ ਲੜਾਈ ਇਹ ਵਿੱਦਿਅਕ ਢਾਂਚੇ ਦੀ ਆ, ਲੜਾਈ ਇਸ ਮੈਨੇਜਮੈਂਟ ਦੀ ਆ, ਪਰ ਉਹ ਜਿਹੜਾ ਉਰੇ ਜਿੱਤਿਆ ਵਾ ਚੋਣਾਂ ਦੇ ਵਿੱਚ ਪ੍ਰਧਾਨ, ਉਹ ਕਿੱਥੇ ਆ? ਉਹ ਬੈਠਾ ਜੀ, ਕਦੇ ਦਿੱਲੀ ਪਹੁੰਚ ਜਾਂਦਾ, ਉਹ ਕਦੇ ਕਿਤੇ ਪਹੁੰਚ ਜਾਂਦਾ। ਤੇ ਇਸ ਸੰਘਰਸ਼ ਨੂੰ ਤਾਰੋ ਪੀੜ ਕਰਨ ਵਾਸਤੇ ਉਹ ਵੱਖ-ਵੱਖ ਤਰ੍ਹਾਂ ਦੇ ਬਿਆਨ ਦਵਾਏ ਜਾਂਦੇ ਆ। ਮੈਂ ਇਹੀ ਗੱਲ ਮੈਂ ਪਹਿਲਾਂ ਕਿਹਾ, ਨੋਮੀਨੇਟਡ ਪਰਸਨ ਇਹ ਵੀ ਇੱਕ ਗੁਲਾਮ ਆ ਉਹਨਾਂ ਦਾ, ਉਸੇ ਸੋਚ ਦਾ ਗੁਲਾਮ ਹੈ, ਤੇ ਨੋਮੀਨੇਟਡ ਜਿਹੜੇ ਬੰਦੇ ਲਾਏ ਜਾਣੇ ਉਹ ਵੀ ਇਸੇ ਸੋਚ ਦੇ ਗੁਲਾਮ ਹੋਣਗੇ ਜੀ। ਤੇ ਗੁਲਾਮ ਬੰਦਾ ਤਾਂ ਫਿਰ ਆਪਣੇ ਮਾਲਕ ਦੀ ਕਰੂਗਾ ਨਾ, ਉਹ ਆਜ਼ਾਦ ਹਸਤੀ ਤਾਂ ਹੈ ਨਹੀਂ, ਉਹਨੇ ਸਾਡੇ ਬਾਰੇ ਤਾਂ ਨਹੀਂ ਸੋਚਣਾ। ਹੁਣ ਅੱਜ ਦੇ ਦਿਨ ਇੱਥੇ ਯੂਨੀਵਰਸਿਟੀ ਦੇ ਵਿੱਚ ਆਈਏ ਆਪਾਂ, 2500 ਤੋਂ ਲੈ ਕੇ 5000 ਤੱਕ ਬੰਦਾ ਗ੍ਰੈਜੂਏਸ਼ਨ ਕਰ ਜਾਂਦਾ ਜੀ, ਪੋਸਟ ਗ੍ਰੈਜੂਏਸ਼ਨ ਕਰ ਜਾਂਦਾ, ਕੋਈ ਨਾ ਕੋਈ ਸਕਾਲਰਸ਼ਿਪ ਮਿਲ ਜਾਂਦੀ ਆ, ਬਹੁਤ ਸਸਤੀਆਂ ਫੀਸਾਂ ਨੇ ਜੀ। ਤੇ ਜਦੋਂ ਇਹਦਾ ਸੰਘੀਕਰਨ ਹੋ ਗਿਆ, ਇਹਦਾ ਕੇਂਦਰੀਕਰਨ ਹੋ ਗਿਆ, ਔਰ ਇਹ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਉਹਨਾਂ ਨੇ, ਸੈਂਟਰ ਸਰਕਾਰ ਨੇ, ਵੀ ਇਹਨੂੰ ਕੋਈ ਵੀ ਫੰਡ ਨਹੀਂ ਦਿੱਤਾ ਜਾਊਗਾ, ਲੋਨ ਦਿੱਤਾ ਜਾਊਗਾ, ਕਰਜ਼ਾ ਦਿੱਤਾ ਜਾਊਗਾ ਮੁੜ ਕੇ ਇਹਦੀ ਮੈਨੇਜਮੈਂਟ ਨੂੰ ਚਲਾਉਣ ਵਾਸਤੇ। ਉਹ ਕਰਜ਼ਾ ਕਿੱਥੋਂ ਪੂਰਾ ਕਰਨਾ ਫਿਰ? ਫੀਸਾਂ ਦੇ ਰੂਪ ਦੇ ਵਿੱਚ ਹੋਣਾ। ਜਿਹੜਾ ਅੱਜ 2500 ਤੋਂ 5000 ਦੇ ਵਿੱਚ ਕੋਰਸ ਹੋ ਰਿਹਾ, ਡਿਗਰੀ ਹੋ ਰਹੀ ਹੈ, ਉਹ ਫਿਰ ਕੱਲ੍ਹ ਨੂੰ 30,000, 35,000, 50,000 ਤੱਕ ਵੀ ਜਾ ਸਕਦੀ ਹੈ। ਗਰੀਬ ਬੰਦਾ ਕਿੱਥੇ ਪੜ੍ਹੂਗਾ ਜੀ? ਨੌਜਵਾਨ ਵਰਗ ਹੈ ਜਿਹੜਾ ਇੱਕ ਸੁਚੇਤ ਦਿਮਾਗ ਵਾਲਾ ਬੰਦਾ, ਉਹ ਤਾਂ ਖਤਮ ਹੋ ਗਿਆ ਜੀ ਸਾਡਾ।
ਅਸਲ ਦੇ ਵਿੱਚ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਕਿਹਾ ਜਾਂਦਾ ਵਿੱਦਿਆ ਨੂੰ। ਵਿੱਦਿਆ ਹੀ ਇੱਕ ਐਸਾ ਗਹਿਣਾ ਜਿਹੜਾ ਗਰੀਬ ਤੇ ਗਰੀਬ ਬੱਚੇ ਨੂੰ ਵੀ ਕਿਤੇ ਖੜਨ ਜੋਗਾ, ਕਿਤੇ ਲੜਨ ਜੋਗਾ, ਕਿਤੇ ਬੋਲਣ ਜੋਗਾ ਬਣਾ ਲੈਂਦਾ ਜੀ। ਜੇ ਵਿੱਦਿਆ ਹੀ ਨਹੀਂ ਸਾਡੇ ਕੋਲ ਰਹੀ, ਫਿਰ ਕੀ ਕਰਾਂਗੇ ਜੀ? ਗਰੀਬ ਬੱਚੇ ਕਿੱਥੇ ਜਾਣਗੇ ਜੀ? ਇਹ ਨੌਜਵਾਨ ਵਰਗ ਹੈ ਜੀ, ਇਹ ਨੌਜਵਾਨ ਵਰਗ ਨੂੰ ਛੇੜ ਕੇ ਗਲਤੀ ਕੀਤੀ ਇਹਨਾਂ ਨੇ। ਇਸ ਯੂਨੀਵਰਸਿਟੀ ਦੇ ਵਿੱਚ ਬਹੁਤ ਰੋਸ਼ਨ ਦਿਮਾਗ ਬੱਚੇ ਨੇ, ਇਹਨਾਂ ਨੂੰ ਛੇੜ ਲਿਆ ਇਹਨਾਂ ਨੇ, ਸੰਘੀ ਢਾਂਚੇ ਵਾਲਿਆਂ ਨੇ। ਇਹਨਾਂ ਨੇ ਮਨਸ਼ਾ ਤਾਂ ਇਹਨਾਂ ਦੀ ਹੋਰ ਸੀ, ਪਰ ਪਊਗੀ ਉਲਟੀ ਭਾਰੀ ਇਹਨਾਂ ਦੇ। ਇਹਨਾਂ ਨੇ ਸਾਨੂੰ ਇਕੱਠਿਆਂ ਵੀ ਕਰਤਾ, ਸਾਡੇ ਪੁਰਾਣੇ ਪੰਜਾਬ ਨੂੰ ਇਕੱਠਾ ਕਰਤਾ ਜੀ। ਅਸੀਂ ਤਾਂ ਧੰਨਵਾਦ ਵੀ ਕਰਦੇ ਇਹਨਾਂ ਦਾ।
ਨਹੀਂ, ਸਵੇਰੇ ਜਦੋਂ ਬੰਦਾ ਉੱਠਦਾ ਹੈ, ਫੋਨ ਦੇਖਦਾ ਦੇਖਦਾ, ਅੱਛਾ ਅੱਛਾ ਯੂਨੀਵਰਸਿਟੀ ਦਾ ਮਸਲਾ, ਛੱਡ ਆਪਾਂ ਕੀ ਲੈਣਾ। ਤੁਸੀਂ ਨਹੀਂ ਸੋਚਿਆ ਇਦਾਂ?
ਨਹੀਂ ਜੀ, ਅਸਲ ਦੇ ਵਿੱਚ ਕੁਛ ਨਾ ਕੁਛ ਅਵੇਅਰਨੈਸ ਦੀ ਕਮੀ ਜ਼ਰੂਰ ਹੈਗੀ ਹੈ ਇਸ ਚੀਜ਼ ਨੂੰ ਲੈ ਕੇ। ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਸਾਡੀ ਹੋਂਦ ਆ, ਮੈਂ ਤੁਹਾਨੂੰ ਦੱਸਿਆ ਵੀ ਸਾਡੀ ਜ਼ਮੀਨਾਂ ਰਹਿ ਗਈਆਂ, ਸਾਡੇ ਗਹਿਣੇ ਰਹਿ ਗਏ, ਸਾਡੀ ਪਿੱਛੇ ਲਾਸ਼ਾਂ ਦੇ ਰੂਪ ਦੇ ਵਿੱਚ ਜਾਂ ਜਿਉਂਦੇ ਰੂਪ ਦੇ ਸਾਡੇ ਪਰਿਵਾਰਕ ਮੈਂਬਰ ਵੀ ਰਹਿ ਗਏ, ਪਰ ਇੱਕੋ ਇੱਕ ਯੂਨੀਵਰਸਿਟੀ ਹੈ ਜਿਹਨੂੰ ਅਸੀਂ ਆਪਣੇ ਲੋਕ ਲੈ ਕੇ ਆਏ ਹਾਂ ਇੱਥੇ ਤੱਕ। ਹੁਣ ਅਸੀਂ ਪਿੰਡ-ਪਿੰਡ ਜਾਵਾਂਗੇ, ਅਵੇਅਰ ਕਰਾਂਗੇ ਲੋਕਾਂ ਨੂੰ।
ਉਹ ਤੁਹਾਨੂੰ ਪੁੱਛਣਗੇ ਵੀ ਕਿਉਂ ਜਾਈਏ?
ਨਹੀਂ ਜੀ, ਜੇ ਤਾਂ ਰੋਸ਼ਨ ਦਿਮਾਗ ਬੱਚੇ ਪੈਦਾ ਕਰਨੇ ਆ, ਜੇ ਤਾਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਅੱਗੇ ਲੜਾਈ ਲੜਨੀ ਹੈ, ਜੇ ਤਾਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਗੁਲਾਮੀ ਚੋਂ ਨਿਕਲਣ, ਡਿਕਟੇਟਰਸ਼ਿਪ ਤੋਂ ਨਿਕਲਣ, ਫਿਰ ਤਾਂ ਉਹ ਯੂਨੀਵਰਸਿਟੀ ਵਾਸਤੇ ਲੜਾਈ ਲੜੀ ਜਾਊਗੀ। ਜੇ ਉਹਨਾਂ ਨੂੰ ਗੁਲਾਮੀ ਪਸੰਦ ਆ, ਫਿਰ ਅਸੀਂ ਆਪਣੀ ਕੋਸ਼ਿਸ਼ ਕਰਾਂਗੇ ਜੀ, ਸਾਡਾ ਕੰਮ ਹੋਕਾ ਲਾਉਣਾ ਸੀ, ਹੋਕਾ ਲਾਵਾਂਗੇ। ਪਰ ਜਿਵੇਂ ਦਾ ਇਹ ਅੱਜ ਹਜੂਮ ਇਕੱਠਾ ਹੋਇਆ, ਇਲਾਕਾ ਇਕੱਠਾ ਹੋਇਆ, ਚਾਰ ਸਟੇਟਾਂ ਦੇ ਲੋਕ ਇੱਥੇ ਇਕੱਠੇ ਹੋਏ ਆ, ਮੈਨੂੰ ਲੱਗਦਾ ਵੀ ਜਾਗਰੂਕਤਾ ਆ ਚੁੱਕੀ ਆ। ਇਹ ਤਾਂ ਵਹਿਮ ਨੇ ਇਹਨਾਂ ਦੇ, ਇਹੀ ਇਹਨਾਂ ਨੂੰ ਲੱਗਦਾ ਸੀ ਕਿਸੇ ਨੇ ਆਉਣਾ ਨਹੀਂ, ਪਰ ਅੱਜ ਦੇ ਦਿਨ ਹੁਣ ਪਿੱਛੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜੀ, ਇੱਕ ਬਜ਼ੁਰਗ ਹੈ ਪਾਰਕ ਦੇ ਖੁੰਝੇ ਤੇ ਬੈਠਾ, ਪ੍ਰੋਟੈਸਟ ਚੱਲ ਰਿਹਾ, ਸੱਥ ਜਥੇਬੰਦੀ ਤੇ ਹੋਰ ਜਥੇਬੰਦੀਆਂ ਜਿਹੜੀਆਂ ਉਹ ਪ੍ਰੋਟੈਸਟ ਕਰ ਰਹੀਆਂ, ਪਰ ਇੱਕ ਬਜ਼ੁਰਗ, ਅੰਮ੍ਰਿਤਧਾਰੀ ਬਜ਼ੁਰਗ ਸਾਈਡ ਤੇ ਬੈਠਾ ਆ, ਬੰਦ ਇੱਦੇ ਤੇ ਬੈਠਾ ਫੁੱਟਪਾਥ ਦੇ ਉੱਤੇ। ਉਹ ਇੱਥੇ ਪੜ੍ਹਿਆ ਵੀ ਨਹੀਂ ਹੋਣਾ, ਪਰ ਉਹਨੂੰ ਪਤਾ ਹੈ ਵੀ ਇਹ ਸਾਡੀ ਆ, ਉਹਨੂੰ ਪਤਾ ਹੈ ਵੀ ਇਹ ਮੇਰੇ ਆਉਣ ਵਾਲੇ ਭਵਿੱਖ ਦੀ ਆ, ਸਾਡੇ ਆਉਣ ਵਾਲੇ ਬੱਚਿਆਂ ਦੀ ਆ। ਸੋ ਉਹਦੀ ਲੜਾਈ ਅਸੀਂ ਲੜਾਂਗੇ ਜੀ, ਉਹਦੇ ਵਿੱਚ ਗੁਰੂ ਮਹਾਰਾਜ ਕਿਰਪਾ ਕਰਨਗੇ, ਅਸੀਂ ਕਾਮਯਾਬ ਵੀ ਹੋਵਾਂਗੇ।
ਪੰਜਾਬ ਯੂਨੀਵਰਸਿਟੀ ਪੰਜਾਬੀਆਂ ਕੋਲੋਂ ਗਈ ਸਮਝੋ, ਇਹ ਗੱਲ ਪ੍ਰਚਲਿਤ ਹੋਈ ਆ ਬੀਤੇ ਦਿਨਾਂ ਦੇ ਵਿੱਚ, ਪ੍ਰਸਾਰ ਚ ਆਈ ਆ, ਤਾਂ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਕੋਲ ਕਿਵੇਂ ਗਈ? ਜੇ ਇਹ ਸੈਨੇਟ ਭੰਗ ਹੁੰਦੀ ਆ ਤਾਂ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਕੋਲ ਚਲ ਜੂਗੀ? ਇਹ ਗੱਲ ਲੋਕ ਕਿੱਦਾਂ ਸਮਝਣ?
ਅਸਲ ਦੇ ਵਿੱਚ ਇਹ ਠੀਕ ਹੈ ਵੀ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਕੋਲੋਂ ਗਈ, ਪਰ ਹਲੇ ਉਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਸੰਘੀਕਰਨ ਕਰਨ ਲੱਗੇ ਹੋਏ ਨੇ ਵੀ ਪੰਜਾਬ ਇੰਨੀ ਛੇਤੀ ਆਪਣੇ ਹੱਥ ਦੇ ਵਿੱਚੋਂ ਆਪਣਾ ਹੱਕ, ਆਪਣੀ ਚੀਜ਼ ਛੱਡਦਾ ਨਹੀਂ ਹੈ। ਕਿਸਾਨੀ ਘੋਲ ਦੇ ਦੌਰਾਨ ਸਾਡੀ ਜ਼ਮੀਨ ਵੀ ਲੈ ਕੇ ਚੱਲੇ ਸੀਗੇ ਅਡਾਨੀ ਅੰਬਾਨੀਆਂ ਵਾਸਤੇ, ਤੇ ਉਵੇਂ ਦਾ ਹੀ ਹੁਣ ਹਮਲਾ ਸਾਡੇ ਵਿੱਦਿਅਕ ਢਾਂਚੇ ਤੇ ਹੈ। ਐਦਾਂ ਤਾਂ ਨਹੀਂ ਜਾਣ ਦਿੰਦੇ, ਐਦਾਂ ਨਹੀਂ ਜਾਣ ਦਿੰਦੇ, ਸਿਰ ਲੱਥ ਜਾਣਗੇ ਜੀ। ਆਪਣੀ ਵਿੱਦਿਅਕ ਹੋਂਦ ਨੂੰ ਅਸੀਂ ਖਤਰੇ 'ਚ ਨਹੀਂ ਪਾਉਂਗੇ ਜੀ, ਨਾ ਜਾਣ ਦਵਾਂਗੇ ਜੀ, ਇਹ ਨਹੀਂ ਹੋਊਗਾ ਜੀ, ਇਹ ਵਹਿਮ ਹੈ। ਜੇ ਕੋਈ ਸੋਚਦਾ ਤਾਂ ਉਹਨੂੰ ਮੇਰੀ ਇੱਕੋ ਇੱਕ ਤਾੜਨਾ, ਇੱਕੋ ਇੱਕ ਅਪੀਲ ਵੀ ਆ ਵੀ ਇਹ ਤੇਰੀ ਸੋਚ ਗਲਤ ਹੈ। ਪੰਜਾਬ ਯੂਨੀਵਰਸਿਟੀ ਤੁਹਾਨੂੰ ਲੱਗਦਾ ਵੀ ਚਲੇ ਗਈ, ਇਹ ਤਾਂ ਦਿੱਲੀ ਦੇ ਬਾਰਡਰ ਤੋਂ ਮੋੜ ਲਿਆਵਾਂਗੇ ਅਸੀਂ। ਇਹ ਤਾਂ
ਅੱਗੇ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਜਥੇਬੰਦੀਆਂ ਸਰਕਾਰ ਤੋਂ ਵੱਡੀਆਂ ਤਾਂ ਨਹੀਂ ਹੁੰਦੀਆਂ?
ਵੱਡੀਆਂ ਨੇ ਜੀ। ਲੋਕ ਜਨ ਸ਼ਕਤੀ ਹੈ ਜਿਹੜੀ, ਉਹ ਕਿਸੇ ਵੀ ਸਰਕਾਰ ਨਾਲੋਂ ਵੱਡੀ ਹੈ ਜੀ।
ਜਦੋਂ ਲੋਕ ਜਾਗਰੂਕ ਹੋ ਜਾਂਦੇ ਨਾ ਜੀ, ਉਹ ਤਾਂ ਜਿੱਡੀ ਮਰਜ਼ੀ ਕੋਈ ਡਿਕਟੇਟਰਸ਼ਿਪ ਹੋਵੇ, ਇਤਿਹਾਸ ਗਵਾਹ ਹੈ ਜੀ ਇਹਨਾਂ ਚੀਜ਼ਾਂ ਦਾ। ਇਹ ਕੋਈ ਮੈਂ ਨਵੀਂ ਗੱਲ ਤਾਂ ਕਰ ਨਹੀਂ ਰਿਹਾ, ਇਹ ਤਾਂ ਇਤਿਹਾਸ ਦੇ ਵਿੱਚ ਹੈ। ਜਦੋਂ ਲੋਕ ਜਾਗਰੂਕ ਹੋ ਜਾਂਦੇ ਨੇ ਜੀ, ਫਿਰ ਤਾਂ ਵੱਡੀ ਤੋਂ ਵੱਡੀ ਡਿਕਟੇਟਰਸ਼ਿਪ ਹੈ ਜਿਹੜੀ ਉਹ ਧਰਤੀ ਤੇ ਲਾਹ ਲੈਂਦੇ ਨੇ ਲੋਕ। ਇਹਨੂੰ ਵੀ ਲਾਹ ਦੇਣਗੇ, ਕੋਈ ਗੱਲ ਨਹੀਂ। ਕਿਸਾਨੀ ਅੰਦੋਲਨ ਦੇ ਵਿੱਚ ਤਿੰਨ ਕਾਲੇ ਕਾਨੂੰਨਾਂ ਨੂੰ ਲਾਹਿਆ ਤੇ ਹੁਣ ਇਹ ਵਿੱਦਿਅਕ ਅਦਾਰੇ ਨੂੰ ਅਸੀਂ ਆਪਣੇ ਜਾਣ ਨਹੀਂ ਦਿੰਦੇ, ਹੁਣ ਵੀ ਲਾਵਾਂਗੇ ਥੱਲੇ ਤੇ ਜਿੱਤ ਹੋ ਕੇ ਹਟੂਗੀ। ਐਦਾਂ ਨਹੀਂ ਹੁੰਦੀ। ਇਹ ਸਾਡੇ ਨੌਜਵਾਨ ਨੇ ਜੀ, ਇਹ ਨੌਜਵਾਨ ਅੱਗੇ ਹੋ ਕੇ ਲੜਾਈ ਲੜਨਗੇ। ਅਸੀਂ ਆਪਣੇ ਛੋਟੇ ਭਰਾਵਾਂ ਦੇ ਨਾਲ, ਆਪਣੇ ਇਹਨਾਂ ਬੱਚਿਆਂ ਦੇ ਨਾਲ, ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ, ਪਿੱਠ ਦੇ ਨਾਲ ਪਿੱਠ ਜੋੜ ਕੇ ਲੜਾਈ ਲੜਾਂਗੇ। ਲੜਾਈ ਅਗਵਾਈ ਇਹ ਕਰਨਗੇ, ਅਸੀਂ ਇਹਨਾਂ ਦੇ ਪੈਰ ਦੇ ਵਿੱਚ ਪੈਰ ਧਰਦੇ ਇਹਨਾਂ ਨੂੰ ਮਜ਼ਬੂਤੀ ਦਿੰਦੇ ਅੱਗੇ ਲੜਾਂਗੇ ਜੀ।
ਤੁਹਾਡੇ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਅਸੀਂ ਤਾਂ ਵੱਡੇ ਆ, ਅਸੀਂ ਇਹਨਾਂ ਦੀ ਅਗਵਾਈ ਕਿਉਂ ਕਬੂਲੀਏ?
ਨਹੀਂ ਜੀ, ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਨਾ ਜੀ, ਜਦੋਂ ਅਸੀਂ ਹੁਣ ਮੀਟਿੰਗ ਵਾਸਤੇ ਜਾ ਰਹੇ ਸੀ ਨਾ ਜੀ, ਉੱਥੇ ਜਦੋਂ ਗਏ, ਉਹ ਪਿਲਕਣ ਦਾ ਦਰਖਤ ਹੈ ਇੱਕ, ਮੈਂ ਉਹਨੂੰ ਜਾਂਦੇ ਹੋਏ ਵੀ ਆਉਂਦੇ ਹੋਏ ਵੀ ਹੱਥ ਲਾ ਕੇ ਆਇਆ, ਨਾਲ ਪੁੱਛ ਕੇ ਆਇਆ ਵੀ ਕਿੱਦਾਂ ਬਾਈ, ਵੀ ਪਛਾਣ ਲਿਆ ਕਿ ਨਹੀਂ ਪਛਾਣ ਲਿਆ ਜੀ। ਅਸਲ ਦੇ ਵਿੱਚ ਇਹ ਜਿਹੜੀ ਯੂਨੀਵਰਸਿਟੀ ਹੈ ਨਾ, ਇਹਦੇ ਇੱਕ ਇੱਕ ਦਰਖਤ ਦੇ ਨਾਲ ਹਜ਼ਾਰਾਂ ਲੋਕਾਂ ਦੀ ਦੋਸਤੀ ਹੈ ਜਿਹੜੇ ਇੱਥੇ ਪੜ੍ਹ ਕੇ ਚਲੇ ਗਏ।
ਭਾਵਨਾਵਾਂ ਜੁੜੀਆਂ।
ਸਾਡੀ ਸਾਂਝ ਹੈ ਜੀ। ਇੱਥੇ ਬਹੁਤ ਦਰਖਤ ਤਾਂ ਐਸੇ ਨੇ ਜਿਨ੍ਹਾਂ ਨੂੰ ਅਸੀਂ ਜਵਾਨ ਹੁੰਦਾ ਦੇਖਿਆ, ਜਿਨ੍ਹਾਂ ਦੇ ਥੱਲੇ ਦੇਖਿਆ ਜੀ, ਜਿਨ੍ਹਾਂ ਦੇ ਥੱਲੇ ਬੈਠ ਕੇ ਅਸੀਂ ਕੁਛ ਨਾ ਕੁਛ ਲਿਖਿਆ।
ਜਿਨ੍ਹਾਂ ਨੇ ਤੁਹਾਨੂੰ ਜਵਾਨ ਹੁੰਦੇ ਦੇਖਿਆ।
ਉਹ ਮੈਂ ਗੱਲ ਕਰਦਾ ਹੁੰਦਾ ਸੀਗਾ, ਜਦੋਂ ਆਪਾਂ ਉੱਪਰ ਕੈਂਪਸ ਦੇ ਵਿੱਚ ਚੜ੍ਹਨ ਲੱਗੇ ਆ, ਉੱਥੇ ਮੈਂ ਲੰਬੀ ਨਿਗਾਹ ਮਾਰ ਕੇ ਦੇਖੀ ਵੀ ਅੱਜ ਵੀ ਪੈਟੀਆਂ ਜਿਹੜੀਆਂ ਉਹ ਬੱਲਬ ਦੇ ਨਾਲ ਗਰਮ ਕੀਤੀਆਂ ਜਾਂਦੀਆਂ ਜਾਂ ਮਾਈਕ੍ਰੋਵੇਵ ਰੱਖ ਲਿਆ। ਇਹ ਸਾਡੀਆਂ ਯਾਦਾਂ ਨੇ ਜੀ। ਉਹ ਚਾਹ ਦਾ ਕੱਪ, ਉਹ ਬਾਊ ਨੂੰ ਆਵਾਜ਼ ਮਾਰਨੀ, ਬਾਊ ਦੋ ਕੱਪ ਲਿਆ ਦੇ, ਕਟਿੰਗ ਕਰਦੇ, ਇਹਨੂੰ ਘੱਟ ਦੇ, ਇਹਨੂੰ ਵੱਧ ਦੇ। ਸਾਡੀਆਂ ਯਾਦਾਂ ਨੇ ਜੀ, ਉਹ ਸਾਰੀਆਂ ਤਾਜ਼ਾ ਹੋ ਗਈਆਂ ਜਦੋਂ ਇੱਥੋਂ ਤੁਰ ਕੇ ਗਏ ਨੇ ਜੀ। ਅਸੀਂ ਤਾਂ ਸਾਡਾ ਤਾਂ ਉਰੇ ਜਜ਼ਬਾਤ ਇੱਥੇ ਬੈਠੇ ਨੇ ਜੀ। ਪੰਜਾਬੀ ਸਾਰਾ ਕੁਝ ਭੁੱਲ ਜਾਂਦਾ, ਆਪਣਾ ਜਜ਼ਬਾਤ ਨਹੀਂ ਭੁੱਲਦਾ ਹੁੰਦਾ ਜੀ। ਨਾ, ਨਹੀਂ ਭੁੱਲਾਂਗੇ ਜੀ, ਇਹ ਨਹੀਂ ਭੁੱਲਾਂਗੇ।
ਦੇਖਿਓ, ਅੱਗੇ ਹੋ ਜਾਓ, ਕੱਛਾ ਪੱਗ ਨਾਲ ਖਹਿ ਰਿਹਾ।
ਤੇ ਇਹਦਾ ਨਾਸ਼ ਵੀ ਹੋ ਜਾਣਾ ਫਿਰ ਜੇ ਪੱਗ ਨਾਲ ਖਹਿੰਦਾ। ਇਹੀ ਤਾਂ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਆ। ਇਹ ਜਦੋਂ ਜਦੋਂ ਪੱਗ ਨਾਲ ਖਹੂਗਾ ਨਾ, ਇਹਨੂੰ ਮੂੰਹ ਦੀ ਖਾਣੀ ਪੈਣੀ ਆ। ਇਹਦਾ ਨਾਸ਼ ਕਰ ਦਿਆਂਗੇ। ਨਾ ਛੇੜਨਾ ਸਾਨੂੰ, ਨਾ ਛੇੜਨਾ। ਇਹ ਪੰਜਾਬ ਆ।
10 ਤਰੀਕ ਦਾ ਇਕੱਠ ਕਿੱਦਾਂ ਦਾ ਹੋਊਗਾ? ਕੀ ਸੱਦਾ ਹੈ ਲੋਕਾਂ ਨੂੰ, ਕੀ ਸੁਨੇਹਾ ਹੈ?
ਬਹੁਤ ਡਿਸਪਲਿਨ ਦੇ ਵਿੱਚ ਹੋਊਗਾ, ਬਹੁਤ ਸੱਭਿਅਕ ਹੋਊਗਾ ਔਰ ਆਪਣੀ ਹੋਂਦ ਦੀ ਲੜਾਈ ਵਾਸਤੇ ਹੋਊਗਾ। ਲੋਕਾਂ ਨੂੰ ਇੱਕੋ ਸੱਦਾ ਵੀ ਤੁਹਾਨੂੰ ਗੁੰਮਰਾਹ ਕਰਨ ਵਾਸਤੇ ਬਹੁਤ ਤਰ੍ਹਾਂ ਦੇ ਮੈਸੇਜ ਆਉਣਗੇ, ਤੁਸੀਂ ਉਹਨਾਂ ਮੈਸੇਜਾਂ ਦੇ ਵਿੱਚ ਨਹੀਂ ਜਾਣਾ। 10 ਤਰੀਕ ਨੂੰ ਹਰ ਹਾਲਤ ਦੇ ਵਿੱਚ ਤੁਸੀਂ ਯੂਨੀਵਰਸਿਟੀ ਦੇ ਗੇਟ ਨੰਬਰ 2 ਜਿਹੜਾ 15 ਸੈਕਟਰ ਦੇ ਸਾਹਮਣੇ ਆ, ਲਾਈਟਾਂ ਦੇ ਕੋਲ ਆ, ਇੱਕੋ ਇੱਕ ਚੌਂਕ, ਇੱਕੋ ਇੱਕ ਗੇਟ ਆ, ਉਹ ਉੱਥੋਂ ਐਂਟਰੀ ਕਰਨੀ ਆ, ਆ ਕੇ ਸਿੱਧਾ ਤੁਸੀਂ ਇੱਥੇ ਸੰਘਰਸ਼ ਦੇ ਵਿੱਚ ਪਹੁੰਚਣਾ। ਤੁਸੀਂ ਕੋਈ ਪਰਵਾਹ ਨਹੀਂ ਕਰਨੀ, ਕੋਈ ਫਿਕਰ ਨਹੀਂ ਕਰਨੀ ਤੇ ਜਿੱਤ ਕੇ ਮੁੜਾਂਗੇ। 10 ਤਰੀਕ ਨੂੰ ਸਿਰਫ ਤੇ ਸਿਰਫ ਅਸੀਂ ਅਗਲੀ ਰਣਨੀਤੀ ਤੈਅ ਕਰਨੀ ਆ।
ਜੇ ਚੰਡੀਗੜ੍ਹ ਪ੍ਰਸ਼ਾਸਨ ਨੇ ਰੋਕਿਆ ਵੀ ਤੁਸੀਂ ਸਾਡੀ ਸ਼ਾਂਤੀ ਭੰਗ ਕਰਨ ਆ ਗਏ?
ਨਹੀਂ, ਕੋਈ ਗੱਲ ਨਹੀਂ ਜੀ, ਉਹਨਾਂ ਦਾ ਕੰਮ ਉਹਨਾਂ ਨੇ ਕਰਨਾ, ਰੋਕਣਾ ਰੋਕਿਆ ਰੁਕਦਾ ਤਾਂ ਹੈ ਨਹੀਂ ਜੀ। ਰੋਕਣ ਦੀ ਪਹਿਲਾਂ ਵੀ ਕੋਸ਼ਿਸ਼ਾਂ ਬਹੁਤ ਹੋ ਲਈਆਂ। ਸਾਨੂੰ ਚੋਰ ਰਸਤਿਆਂ ਦਾ ਪਤਾ ਜੀ, ਇਹ ਕਿਹੜੇ ਕਿੱਥੇ ਕਿੱਥੇ ਰੋਕਣਗੇ। ਅਸੀਂ ਉੱਥੇ ਜਾਮ ਲਾ ਦਾਂਗੇ, ਚੰਡੀਗੜ੍ਹ ਪੂਰਾ ਜਾਮ ਨਹੀਂ ਕਰ ਦਿਆਂਗੇ ਫਿਰ ਮੁੜ ਕੇ। ਕਿੱਥੇ ਕਿੱਥੇ ਰੋਕਣਗੇ ਜੀ? ਹਰਿਆਣੇ ਤੋਂ ਆਉਣਾ, ਉਹ ਵੀ ਪੰਜਾਬ ਆ, ਹਿਮਾਚਲ ਤੋਂ ਆਉਣਾ, ਉਹ ਵੀ ਪੰਜਾਬ ਆ। ਜਿੱਥੇ ਜਿੱਥੇ ਰੋਕਣਗੇ ਜੀ, ਉੱਥੇ ਉੱਥੇ ਫਿਰ ਜਾਮ ਨਹੀਂ ਲੱਗੂਗਾ, ਫਿਰ ਚੰਡੀਗੜ੍ਹ ਬੰਦ ਨਹੀਂ ਹੋ ਜਾਊਗਾ? ਤੇ ਫਿਰ ਉਠਾਲ ਲੈਣਗੇ ਸਾਨੂੰ ਮੁੜ ਕੇ। ਇਹਨੂੰ ਸੀਲ ਕਰ ਦਿਆਂਗੇ, ਚੋਕ ਕਰ ਦਿਆਂਗੇ। ਇਹ ਗਲਤੀ ਨਾ ਕਰੇ ਪ੍ਰਸ਼ਾਸਨ, ਐਦਾਂ ਦੀ ਗਲਤੀ ਨਾ ਕਰੇ। ਇਹ ਪਹਿਲਾਂ ਹੀ ਗਲਤੀ ਕਰਤੀ ਇਹਨਾਂ ਨੇ, ਸੈਨੇਟ ਭੰਗ ਕਰਨ ਦੀ ਔਰ ਸਿੰਡੀਕੇਟ ਭੰਗ ਕਰਨ ਦੀ। ਇਹ ਗਲਤੀ ਪਹਿਲਾਂ ਕਰ ਚੁੱਕੇ, ਹੁਣ ਮੁੜ ਮੁੜ ਕੇ ਗਲਤੀਆਂ ਨਾ ਕਰਨ। ਇਹਦਾ ਖਮਿਆਜਾ ਫਿਰ ਬਹੁਤ ਵੱਡੇ ਰੂਪ ਦੇ ਵਿੱਚ ਭੁਗਤਣਾ ਪਊਗਾ। ਜਿੱਥੇ ਯੂਥ ਆ ਜਾਂਦਾ ਨਾ ਜੀ, ਨੌਜਵਾਨ ਵਰਗ ਜੇ ਖਿਲਾਫ ਹੋ ਗਿਆ, ਇਹਨਾਂ ਨੂੰ ਬਹੁਤ ਜ਼ਿਆਦਾ ਖਮਿਆਜਾ ਭੁਗਤਣਾ ਪਊਗਾ। ਸਾਰੀਆਂ ਸਿਆਸੀਆਂ ਪਾਰਟੀਆਂ ਨੂੰ ਮੇਰੀ ਇੱਕ ਬੇਨਤੀ ਹੈ ਤੁਹਾਡੇ ਚੈਨਲ ਦੇ ਜ਼ਰੀਏ, ਜਿੰਨੇ ਵੀ ਇਸ ਧਰਤੀ ਤੋਂ ਪੈਦਾ ਹੋ ਕੇ ਲੀਡਰ ਗਏ ਹੋਏ ਆ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਅਸੱਭਿਅਕ ਸ਼ਬਦ ਵੀ ਵਰਤੂੰਗਾ, ਬਣਦਾ ਨਹੀਂ ਇੱਥੋਂ ਪੜ੍ਹ ਕੇ ਇਸੇ ਮਿੱਟੀ ਤੇ ਖੜ੍ਹ ਕੇ ਅਸੱਭਿਅਕ ਸ਼ਬਦ ਵਰਤੀਏ, ਬਣਦਾ ਨਹੀਂ, ਪਰ ਵਰਤਣਾ ਪੈਣਾ, ਉਹਨਾਂ ਦੇ ਕਿਰਦਾਰ ਐਸੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ, ਬੇਸ਼ਰਮੋ, ਇਸ ਮਿੱਟੀ ਨੇ ਤੁਹਾਨੂੰ ਪੈਦਾ ਕੀਤਾ, ਇਸ ਧਰਤੀ ਨੇ ਤੁਹਾਨੂੰ ਪੈਦਾ ਕੀਤਾ। ਇਹ ਜੋ ਵੀ ਅੱਜ ਤੁਸੀਂ ਕੋਈ MLA, ਕੋਈ MP ਹੈ, ਕੋਈ ਲੀਡਰ ਹੈ, ਕੋਈ 2 ਗਨਮੈਨ ਲਈ ਫਿਰਦਾ, ਕੋਈ 10 ਲਈ ਫਿਰਦਾ, ਕੋਈ ਮਿਨਿਸਟਰ ਹੈ, ਕੋਈ ਵਜ਼ੀਰ ਹੈ, ਕੋਈ ਕੁਛ ਹੈ, ਕੋਈ ਕੁਛ ਹੈ, ਉਹ ਇਸ ਧਰਤੀ ਨੇ ਤੁਹਾਨੂੰ ਦਿੱਤਾ। ਘੱਟੋ ਘੱਟ ਆਪਣੀਆਂ ਜੜ੍ਹਾਂ ਨੂੰ ਤਾਂ ਨਾ ਭੁੱਲੋ। ਇੱਥੇ ਆ ਕੇ ਡਰਾਮੇਬਾਜ਼ੀ ਨਾ ਕਰੋ। ਇਹ ਆਪਣੇ ਬੱਚਿਆਂ ਦੇ ਨਾਲ, ਆਪਣੇ ਛੋਟੇ ਭੈਣ ਭਾਈਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ, ਲੜਾਈ ਨੂੰ ਇਮਾਨਦਾਰੀ ਨਾਲ, ਆਪਣੇ ਸੰਘਰਸ਼ ਦੇ ਨਾਲ ਲੜੋ। ਸਾਡੀ ਸ਼੍ਰੀ ਚਮਕੌਰ ਸਾਹਿਬ ਮੋਰਚਾ ਦੀ ਟੀਮ ਹਰ ਕਦਮ ਤੇ, ਹਰ ਕਦਮ ਤੇ ਆਪਣੇ ਇਹਨਾਂ ਬੱਚਿਆਂ ਨਾਲ, ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਜੀ। ਧੰਨਵਾਦ।
ਬਾਈ ਜੀ, ਇਹ ਸੰਘਰਸ਼ ਤੁਹਾਨੂੰ ਕਿਉਂ ਵਿੱਢਣਾ ਪਿਆ? ਸਟੂਡੈਂਟ ਹੋ, ਵਿਦਿਆਰਥੀ ਹੋ, ਵਿਦਿਆਰਥੀ ਸਿੱਖਣ ਆਉਂਦਾ, ਆਪਣਾ ਭਵਿੱਖ ਸੋਚਦਾ ਕਿ ਇੱਥੋਂ ਪੜ੍ਹੀਏ, ਜਾਈਏ, ਕੁਝ ਬਣੀਏ, ਤੇ ਤੁਸੀਂ ਸੰਘਰਸ਼ ਦੇ ਰਾਹ ਪੈਣਾ ਪੈ ਰਿਹਾ, ਇੱਥੇ ਬਹਿਣਾ ਪੈ ਰਿਹਾ।
ਮਤਲਬ ਇਹ ਦੇਖੋ ਕਿ ਇਹ ਨਾ ਸੰਘਰਸ਼ ਅਸੀਂ ਹਵਾ 'ਚ ਨਹੀਂ ਲਿਖਿਆ ਜਾਂ ਸਾਨੂੰ ਵਿੱਢਣਾ ਨਹੀਂ ਪਿਆ। ਜਾਣੀ ਕਿ ਜੇ ਜਿਹੜੀ ਗੱਲ ਬਾਈ ਜੀ ਨੇ ਕੀਤੀ ਹੈ ਵੀ ਉਹਨਾਂ ਨੇ ਇੱਥੇ ਦਰਖਤਾਂ ਨੂੰ ਜਵਾਨ ਹੁੰਦੇ ਦੇਖਿਆ ਏ ਜਾਂ ਦਰਖਤਾਂ ਨੇ ਉਹਨਾਂ ਨੂੰ ਜਵਾਨ ਹੁੰਦੇ ਦੇਖਿਆ, ਤੇ ਉਹ ਸਫ਼ਰ ਸਾਡਾ ਵੀ ਹੈਗਾ ਏ। ਵੀ ਜਿਵੇਂ ਬਾਈ ਦੀਪ ਗੱਲ ਕਹਿੰਦਾ ਸੀ ਵੀ ਉਹ ਫਸਲਾਂ ਦੀ ਨਹੀਂ, ਨਸਲਾਂ ਦੀ ਲੜਾਈ ਹੈ, ਉਹ ਇਸੇ ਤਰੀਕੇ ਇਕੱਲੀ ਸੈਨੇਟ ਦੀ ਨਹੀਂ ਜਾਂ ਇਕੱਲੀ ਕਹਿ ਲਓ ਸਿੰਡੀਕੇਟ ਦੀ ਲੜਾਈ ਨਹੀਂ ਹੈਗੀ, ਇਹ ਸਾਡੀ ਆਉਣ ਵਾਲੀ ਨਸਲਾਂ ਦੀ ਲੜਾਈ ਹੈ। ਵੀ ਜੇ ਅੱਜ ਅਸੀਂ ਇੱਥੇ ਪੜ੍ਹੇ ਹਾਂ, ਜੇ ਇਸ ਯੂਨੀਵਰਸਿਟੀ ਨੇ ਅੱਜ ਸਾਡਾ ਨਾਮ ਬਣਾਇਆ, ਵੀ ਜੇ ਅੱਜ ਅਸੀਂ ਕੈਮਰੇ ਦੇ ਮੂਹਰੇ ਖੜ੍ਹ ਕੇ ਬੋਲ ਰਹੇ ਹਾਂ, ਜੇ ਸਾਨੂੰ ਇੱਥੇ ਪੰਜਾਬ ਜਾਣਦਾ ਤਾਂ ਇਸ ਯੂਨੀਵਰਸਿਟੀ ਕਰਕੇ ਜਾਣਦਾ। ਜੋ ਦੇਣ ਮਤਲਬ ਇਸ ਯੂਨੀਵਰਸਿਟੀ ਦੀ ਸਾਨੂੰ ਆ, ਇੰਨੀ ਸਾਨੂੰ ਕਿਸੇ ਹੋਰ ਦੀ ਦੇਣ ਨਹੀਂ ਹੋ ਸਕਦੀ। ਵੀ ਇੱਥੇ ਜੇ ਅਸੀਂ ਆਪਦੀਆਂ ਡਿਗਰੀਆਂ ਵੀ ਕੀਤੀਆਂ ਨੇ, ਜੇ ਅੱਜ ਅਸੀਂ ਇਸੇ ਇੰਟੈਲੈਕਚੁਅਲ ਵਿੱਚ ਗੱਲ ਕਰ ਰਹੇ ਹਾਂ ਕੋਈ, ਜੇ ਅਸੀਂ ਅੱਜ ਕੋਈ ਹੋਂਦ ਹਸਤੀ ਇੱਥੇ ਦੀ ਰੱਖਦੇ ਹਾਂ ਤਾਂ ਉਹ ਇਹਨਾਂ ਯੂਨੀਵਰਸਿਟੀਆਂ ਕਰਕੇ ਰੱਖਦੇ ਹਾਂ। ਤੇ ਦੂਜੀ ਗੱਲ ਇਹ ਹੈ ਵੀ ਅਸੀਂ ਇਹ ਲਾਂਭਾ ਨਹੀਂ ਸੀ ਖੱਟਣਾ ਚਾਹੁੰਦੇ ਕਿ ਜਿਨ੍ਹਾਂ ਸਮਿਆਂ ਦੇ ਵਿੱਚ ਤੁਸੀਂ ਯੂਨੀਵਰਸਿਟੀ ਦੇ ਵਿੱਚ ਸੀ, ਜਿਨ੍ਹਾਂ ਸਮਿਆਂ ਦੇ ਵਿੱਚ ਤੁਸੀਂ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਾਂ ਲੜਦੇ ਹੋ, ਜਿਨ੍ਹਾਂ ਸਮਿਆਂ ਦੇ ਵਿੱਚ ਤੁਸੀਂ ਯੂਨੀਵਰਸਿਟੀ ਦੇ ਇਲੈਕਸ਼ਨਾਂ ਜਿੱਤਦੇ ਹੋ, ਵੀ ਉਹਨਾਂ ਸਮਿਆਂ ਦੇ ਵਿੱਚ ਇਸ ਯੂਨੀਵਰਸਿਟੀ ਨੂੰ ਦਿੱਲੀ ਲੈ ਕੇ ਜਾਂਦੀ ਹੈ, ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਿਆ ਜਾਂਦਾ, ਪੰਜਾਬ ਦੇ ਹੱਕ ਮਾਰੇ ਜਾਂਦੇ ਨੇ, ਉਦੋਂ ਤੁਸੀਂ ਕੀ ਕਰ ਰਹੇ ਸੀ? ਸਾਨੂੰ ਸਾਡੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਇਹ ਗੱਲ ਕਹਿ ਜ਼ਰੂਰ ਸਕਣ ਵੀ ਜਦੋਂ ਸਾਡੇ ਬਾਪ ਦਾਦੇ ਉੱਥੇ ਪੜ੍ਹਦੇ ਸੀ, ਅੱਜ ਜਿਹੜੇ ਸਾਡੇ ਤੋਂ ਵੱਡੀ ਉਮਰ ਦੇ ਨੇ ਵੀ ਹਾਂ ਸਾਡੇ ਤਾਏ ਚਾਚੇ ਇੱਥੇ ਪੜ੍ਹਦੇ ਨੇ, ਉਹ ਦੱਸਦੇ ਨੇ ਵੀ ਫਲਾਣਾ MLA ਸਾਡੀ ਕਲਾਸ 'ਚ ਹੁੰਦਾ ਸੀ, ਫਲਾਣਾ MP ਸਾਡਾ ਜੂਨੀਅਰ ਹੁੰਦਾ ਸੀ, ਫਲਾਣਾ ਸੀਨੀਅਰ ਸਾਡੇ ਬੈਚ ਵਿੱਚ ਪੜ੍ਹਦਾ ਸੀ। ਤੇ ਉਸੇ ਤਰੀਕੇ ਆਉਣ ਵਾਲੀਆਂ ਪੀੜ੍ਹੀਆਂ ਵੀ ਦੱਸਣ ਵੀ ਹਾਂ ਭਾਈ ਸਾਡਾ ਚਾਚਾ ਉੱਥੇ, ਸਾਡੇ ਚਾਚੇ ਨੇ ਯੂਨੀਵਰਸਿਟੀ ਬਚਾਈ, ਸਾਡੇ ਤਾਏ ਨੇ ਯੂਨੀਵਰਸਿਟੀ ਬਚਾਉਣ ਵਾਸਤੇ ਇਹ ਕੀਤਾ। ਵੀ ਅਸੀਂ ਉਸ ਕੰਮ ਵਾਸਤੇ ਵੀ ਜਿਹੜੀ ਹੋਂਦ ਹਸਤੀ ਅਸੀਂ ਲੈ ਕੇ ਇੱਥੇ ਆਏ ਹਾਂ, ਵੀ ਜੇ ਇਹ ਯੂਨੀਵਰਸਿਟੀ ਪੰਜਾਬ ਇਹਦੇ 'ਤੇ ਦਾਅਵਾ ਰੱਖਦਾ, ਜੇ ਕਲੇਮ ਇਹਦੇ ਉੱਤੇ ਪੰਜਾਬ ਦਾ, ਤਾਂ ਸਾਨੂੰ ਬਤੌਰ ਪੰਜਾਬੀ ਹੋਣ ਦੇ ਨਾਤੇ, ਬਤੌਰ ਸਿੱਖ ਹੋਣ ਦੇ ਨਾਤੇ ਵੀ ਜਿਹੜਾ ਸੁਪਨਾ ਸਾਡੇ ਪੁਰਖਿਆਂ ਨੇ ਸੋਚ ਕੇ ਸਿਰਜ ਕੇ 1882 'ਚ ਆਪਦੀਆਂ ਜ਼ਮੀਨਾਂ ਵੇਚ ਕੇ, ਗਹਿਣਾ ਗੱਟਾ ਵੇਚ ਕੇ, ਗਲੀ ਗਲੀ ਘਰ ਘਰ ਜਾ ਕੇ ਢਾਲ ਇਕੱਠੀ ਕਰਕੇ ਯੂਨੀਵਰਸਿਟੀ ਬਣਾਈ।
ਸਾਰਾ ਕੁਝ ਉਜਾੜ ਕੇ ਇੱਥੇ ਆਉਂਦੇ ਆ ਵੀ 1947 ਤੋਂ ਬਾਅਦ ਇੱਕੋ ਇੱਕ ਚੀਜ਼ ਯੂਨੀਵਰਸਿਟੀ ਲੈ ਕੇ ਆਉਂਦੇ ਆ, ਸ਼ਿਮਲੇ ਜਾਂਦੀ ਹੈ, ਹੁਸ਼ਿਆਰਪੁਰ ਜਾਂਦੀ ਹੈ, ਇੱਥੇ ਆਉਂਦੀ ਆ। ਵੀ ਇੱਥੋਂ ਦੇ ਪੁਆਧ ਦੇ 60 ਪਿੰਡ ਉਜਾੜ ਕੇ, ਠੀਕ ਹੈ, ਤੇ ਚੰਡੀਗੜ੍ਹ ਵਸਾਇਆ ਜਾਂਦਾ। ਇੱਥੇ ਨਾਲ ਧਨਾਸ ਪਿੰਡ ਹੈ, ਖੁੱਡਾ ਲਾਹੌਰਾ ਪਿੰਡ ਹੈ, ਵੀ ਉਸ ਪਿੰਡ ਦੀ ਧਰਤੀ ਦੇ ਉੱਤੇ ਇਹ ਯੂਨੀਵਰਸਿਟੀ ਬਣਾਈ ਜਾਂਦੀ ਹੈ। ਜੇ ਸਾਡੇ ਇਲਾਕੇ ਦੇ, ਸਾਡੇ ਪੰਜਾਬ ਦੀ ਹਿੱਕ ਚੀਰ ਕੇ ਯੂਨੀਵਰਸਿਟੀ ਬਣਾਈ ਹੈ, ਸੋ ਇਸ ਯੂਨੀਵਰਸਿਟੀ ਦੇ ਉੱਤੇ ਕਲੇਮ ਪੰਜਾਬ ਦਾ ਹੈ ਤੇ ਉਸ ਦਾਅਵੇ ਨੂੰ ਬਚਾਉਣ ਵਾਸਤੇ ਸਾਨੂੰ ਆਪਦੀਆਂ ਪੜ੍ਹਾਈਆਂ ਛੱਡ ਕੇ, ਆਪਦੇ ਕਰੀਅਰਾਂ ਦੀ ਚਿੰਤਾ ਛੱਡ ਕੇ, ਆਪਦੇ ਘਰ ਪਰਿਵਾਰ ਛੱਡ ਕੇ ਇੱਥੇ ਦਿਨ ਰਾਤ ਮੋਰਚਿਆਂ ਦੇ ਉੱਤੇ ਡਟਣਾ ਪੈ ਰਿਹਾ ਹੈ।
ਸੋ 10 ਤਰੀਕ ਦੇ ਪ੍ਰੋਗਰਾਮ ਦਾ ਸੱਦਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਹਿ ਰਹੇ ਹਾਂ ਕਿ ਇਹ ਦਾਅਵਾ ਵੀ ਪੰਜਾਬ ਦਾ ਏ ਤੇ ਇਹ ਪੰਜਾਬ ਦੇ ਕੋਲ ਆਖਰੀ ਮੌਕਾ ਏ। ਇੱਕ ਮੌਕਾ ਪੰਜਾਬ ਦੇ ਕੋਲ ਪਹਿਲਾਂ ਸੀ ਵੀ ਜਦੋਂ 31 ਅਕਤੂਬਰ 2024 ਨੂੰ ਸੈਨੇਟ ਜਿਹੜੀ ਹੈ ਭੰਗ ਹੁੰਦੀ ਹੈ, ਸਿੰਡੀਕੇਟ ਭੰਗ ਹੁੰਦੀ ਹੈ, ਉਦੋਂ ਵੀ ਸਾਥ ਵੱਲੋਂ 100 ਦਿਨ ਦਾ ਲਗਾਤਾਰ ਬਿਨਾਂ ਮੀਂਹ ਝੱਖੜ ਹਨੇਰੀ ਤਿੱਥ ਤਿਉਹਾਰ ਦੇਖੇ, ਪੇਪਰ ਦੇਖੇ ਬਿਨਾਂ, ਮੌਸਮ ਦੇਖੇ ਬਿਨਾਂ ਇੱਥੇ 100 ਦਿਨ ਦਾ ਧਰਨਾ ਅਸੀਂ ਚਲਾਇਆ। ਸਾਡੀ ਉਸ ਇੱਕ ਕੋਸ਼ਿਸ਼ ਕਰਕੇ ਇੱਕ ਸਾਲ ਇਹ ਜਿਹੜਾ ਇਹ ਲਾਗੂ ਹੋਣੀ ਸੀ ਚੀਜ਼, ਸੈਨੇਟ ਭੰਗ ਹੋਣੀ ਸੀ, ਪੰਜਾਬ ਦੀ ਦਾਅਵੇਦਾਰੀ ਖਤਮ ਹੋਣੀ ਸੀ, ਅਸੀਂ ਉਹ ਇੱਕ ਸਾਲ ਅੱਗੇ ਕਰਤੀ। ਪਰ ਹੁਣ ਗੱਲ ਇਹ ਹੈ ਵੀ ਇਹ ਆਖਰੀ ਮੌਕਾ ਏ ਵੀ ਜੇ ਹੁਣ ਨਹੀਂ ਤਾਂ ਕਦੇ ਵੀ ਨਹੀਂ। ਵੀ ਜਿਸ ਤਰੀਕੇ ਦੇ ਨਾਲ ਸੈਂਟਰ ਹਰੇਕ ਥਾਂ ਕਾਬਜ਼ ਹੁੰਦਾ ਜਾ ਰਿਹਾ ਹੈ, ਜਿੱਥੇ ਕਿਤੇ ਕੋਈ ਮਿਨੋਰਟੀ ਕਮਿਊਨਿਟੀ ਵੱਸਦੀ ਹੈ, ਚਾਹੇ ਖਿੱਤੇ ਦੇ ਆਧਾਰ 'ਤੇ ਹੋਵੇ, ਬੋਲੀ ਦੇ ਆਧਾਰ 'ਤੇ ਹੋਵੇ, ਧਰਮ ਦੇ ਆਧਾਰ 'ਤੇ ਹੋਵੇ, ਕਿਸੇ ਵੱਖਰੀ ਸੋਚ ਨੂੰ ਜਨਮ ਦਿੰਦੀ ਹੈ, ਉਸ ਖਿੱਤੇ ਨੂੰ ਖਤਮ ਕਰਨ ਵਾਸਤੇ ਸੈਂਟਰ ਪੂਰੀ ਤਰੀਕੇ ਦੇ ਨਾਲ ਅੱਜ ਦੀ ਹਾਕਮ ਧਿਰ ਹੈ ਜਿਹੜੀ ਵੀ BJP RSS, ਉਹ ਹਰ ਹੀਲਾ ਵਸੀਲਾ ਵਰਤ ਰਹੀ ਹੈ। ਚਾਹੇ ਸਾਊਥ ਦੇ ਵਿੱਚ ਵੀ ਉੱਥੇ ਹਿੰਦੀ ਦਾ ਇੰਪਲੀਮੈਂਟ ਕਰਨ ਦੀ ਗੱਲ ਹੋਵੇ, NEP ਦੀ ਗੱਲ ਹੋਵੇ, ਪਰ ਸਾਊਥ ਅੱਜ ਪੂਰਾ ਰਿਟੈਲੀਏਟ ਕਰ ਰਿਹਾ ਹੈ ਵੀ ਉੱਥੇ ਦੇ ਜਿਹੜੇ ਮੰਤਰੀ ਨੇ, MP ਨੇ, ਜਿਹੜੇ ਉੱਥੇ ਦੇ ਲੋਕਲ ਲੀਡਰ ਨੇ, ਉਹ ਵੀ ਹਿੰਦੀ ਦੇ ਬੋਰਡ ਵੀ ਸਾੜਦੇ ਨੇ, ਉਹ ਉੱਥੇ ਹਿੰਦੀ ਨੂੰ ਬੈਨ ਵੀ ਕਰਦੇ ਨੇ। ਉਹ ਉੱਥੇ ਮਤਲਬ ਸੈਂਟਰ ਦਾ ਇੰਡੀਅਨ ਸਟੇਟ ਦੇ ਨਾਲ ਸਿਰਫ ਇੱਕ ਭਾਸ਼ਾ ਦਾ ਮਸਲਾ ਹੈ ਤੇ ਉਸ ਭਾਸ਼ਾ ਦੇ ਮਸਲੇ ਕਰਕੇ ਉਹ ਪੂਰੇ ਹਿੱਕ ਡਾਹ ਕੇ ਸੈਂਟਰ ਦੇ ਨਾਲ ਲੜ ਰਹੇ ਨੇ। ਪਰ ਮੌਜੂਦਾ ਵਕਤ ਤੇ ਪਿਛਲੇ 70-75 ਸਾਲਾਂ ਤੋਂ ਪੰਜਾਬ ਦਾ ਜਿਹੜਾ ਹੋਂਦ ਹਸਤੀ ਦਾ, ਐਗਜ਼ਿਸਟੈਂਸ ਦਾ ਜਿਹੜਾ ਮਸਲਾ ਹੈ, ਉਹ ਇੰਡੀਅਨ ਸਟੇਟ ਦੇ ਨਾਲ ਲੱਗਿਆ ਹੋਇਆ ਹੈ। ਸੋ ਉਸ ਗੱਲ ਨੂੰ ਸਮਝਦੇ ਹੋਏ, ਜਿਵੇਂ ਬਾਈ ਜੀ ਨੇ ਵੀ ਪਹਿਲਾਂ ਗੱਲ ਕੀਤੀ ਹੈ ਕਿ ਪਹਿਲਾਂ ਸਾਡੇ ਪਾਣੀ ਮਾਰੇ, ਪਹਿਲਾਂ ਸਾਡਾ ਰਾਜ ਮਾਰਿਆ, ਅਸਲ ਦੇ ਵਿੱਚ ਸਾਡਾ ਰਾਜ ਮਾਰਿਆ ਵੀ ਅਸੀਂ ਜਦੋਂ ਰਾਜ ਤੋਂ ਹੀਣੇ ਹੋ ਗਏ ਵੀ ਸਾਡਾ ਪੰਜਾਬ ਵੀ ਵੰਡਿਆ ਜਾਂਦਾ ਹੈ। 66 'ਚ ਸਾਡੇ ਪੰਜਾਬ ਦੇ ਫੇਰ ਟੋਟੇ ਹੁੰਦੇ ਨੇ, ਉਸ ਤੋਂ ਬਾਅਦ ਸਾਡੇ ਪਾਣੀ ਵੀ ਵੰਡੇ ਜਾਂਦੇ ਨੇ। ਸਾਡੇ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਵੀ ਸਾਡੇ ਪਾਣੀ ਦੇ ਹੱਕਾਂ ਦੇ ਉੱਤੇ ਰਿਪੇਰੀਅਨ ਲਾਅ ਦੀ ਉਲੰਘਣਾ ਕਰਦੇ ਹੋਏ ਸਾਡੇ ਪਾਣੀ ਦੇ ਹੱਕ ਮਾਰੇ ਜਾਂਦੇ ਨੇ। ਇੱਥੇ ਪੂਰੇ ਦੁਨੀਆ ਵਿਦੇਸ਼ ਨੂੰ ਛੱਡ ਕੇ ਪੰਜਾਬ ਦੇ ਵਿੱਚ, ਇਸ ਖਿੱਤੇ ਦੇ ਵਿੱਚ ਸਿਰਫ ਇੱਕੋ ਥਾਂ 'ਤੇ ਗ੍ਰੀਨ ਰੈਵੋਲੂਸ਼ਨ ਲਿਆ ਕੇ, ਹਰੀ ਕ੍ਰਾਂਤੀ ਲਿਆ ਕੇ ਸਾਡੀ ਜਿਹੜੀ ਜ਼ਮੀਨ ਹੈ ਵੀ ਉਹਦਾ ਬੇੜਾ ਗਰਕ ਕਰਤਾ। ਜਿਹੜੀ ਇੱਥੇ ਫਸਲਾਂ ਜਿਹੜੇ ਇੱਥੇ ਦੇ ਲੋਕ ਨਹੀਂ ਖਾਂਦੇ, ਨਹੀਂ ਵਰਤਦੇ, ਉਹ ਫਸਲਾਂ ਇੱਥੇ ਲੱਗ ਰਹੀਆਂ ਨੇ, ਉਹ ਦਰਖਤ ਇੱਥੇ ਬੂਟੇ ਲੱਗ ਰਹੇ ਨੇ।
ਉਹਦੇ ਬਾਵਜੂਦ ਉੱਥੇ ਨਾ ਖੜੇ, ਫਿਰ ਸਾਡੇ ਤਿੰਨ ਕਿਸਾਨੀ ਜਿਹੜੇ ਬਿੱਲ ਲਿਆਂਦੇ ਗਏ ਨੇ, ਉਹ ਨਾ ਉਹ ਹੈ ਵੀ ਖੇਤੀ ਮਾਰਨ ਵਾਸਤੇ ਇੱਥੇ ਤੱਕ ਜਾਏਂਗੇ, ਜਦੋਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਭ ਤੋਂ ਵੱਡਾ ਜਿਹੜਾ ਇਹਦਾ ਪ੍ਰਾਇਮਰੀ ਆਕੂਪੇਸ਼ਨ ਹੈ, ਉਹ ਖੇਤੀ ਦੇ ਆਧਾਰ ਤੋਂ ਸੂਬਾ ਇਹ। ਉਸ ਤੋਂ ਬਾਅਦ ਸਭ ਤੋਂ ਵੱਡੀ ਜੰਗ ਆਈ ਹੈ ਜਿਹੜੀ ਸਾਡੇ ਹਿੱਸੇ ਆਈ ਹੈ ਵੀ ਇਸ ਯੂਨੀਵਰਸਿਟੀ ਨੂੰ ਤੇ ਚੰਡੀਗੜ੍ਹ ਸ਼ਹਿਰ ਨੂੰ ਇੱਕੋ ਇੱਕ ਪੂਰੇ ਦੇਸ਼ ਦੇ ਵਿੱਚ ਰਾਜਧਾਨੀ ਹੈ ਜਿਹੜੀ ਦੋ ਸਟੇਟਾਂ ਦੀ ਰਾਜਧਾਨੀ ਸਾਂਝੀ ਹੋਵੇ ਤੇ ਕੰਟਰੋਵਰਸ਼ਲ ਰਾਜਧਾਨੀ ਹੋਵੇ ਤੇ ਉਹਦਾ ਜਿਹੜਾ ਕੰਟਰੋਲ ਹੈ ਸੈਂਟਰ ਕੋਲ ਹੋਵੇ, ਇਹੋ ਜਿਹੀ ਹੋਰ ਕੋਈ ਰਾਜਧਾਨੀ ਨਹੀਂ ਹੋਊਗੀ। ਤੇ ਉਸ ਤੋਂ ਬਾਅਦ ਵੀ ਇੱਕ ਤਾਂ ਹੁੰਦਾ ਸਾਡਾ ਹੱਕ ਮਿਲਣਾ, ਦੂਜਾ ਹੁੰਦਾ ਵੀ ਸਾਡਾ ਹੱਕ ਹੋਰ ਜ਼ਿਆਦਾ ਖੋਇਆ ਜਾਣਾ। ਵੀ ਜਦੋਂ ਪਹਿਲਾਂ ਹਿਮਾਚਲ ਬਣਤਾ, ਹਰਿਆਣਾ ਅੱਡ ਕਰਤਾ, ਉਸ ਤੋਂ ਬਾਅਦ ਯੂਟੀ ਹੈ, ਯੂਟੀ ਬਣਾਤੀ ਸਾਂਝੀ, ਉਸ ਤੋਂ ਬਾਅਦ ਵੀ ਇੱਥੇ ਹਰਿਆਣਾ ਫੇਰ ਇੱਥੇ ਵਿਧਾਨ ਸਭਾ ਬਣਾਉਣ ਦੀ ਗੱਲ ਕਰਦਾ। ਇੱਥੇ ਪਿਛਲੇ ਸਾਲ ਪ੍ਰਧਾਨ ਜਿੱਤਦਾ ਪੰਜਾਬ ਯੂਨੀਵਰਸਿਟੀ ਦਾ, ਉਹ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਇਹਦਾ ਨਾਮ ਰੱਖਣ ਦਾ ਜਿਹੜਾ ਮੰਗ ਪੱਤਰ ਦਿੰਦਾ ਇੱਥੇ, ਉਹਦੀ ਗੱਲ ਚੱਲਦੀ ਹੈ ਇੱਥੇ। ਅੱਜ ਸਮਾਂ ਕੀ ਆ ਚੁੱਕਿਆ ਹੈ ਕਿ ਅੱਜ ਇੱਥੇ ਜਿਹੜੀ ਇੱਕੋ ਇੱਕ ਯੂਨੀਵਰਸਿਟੀ, ਇੱਕੋ ਇੱਕ ਧਰੋਹਰ ਹੈ, ਇੱਕੋ ਇੱਕ ਵਿਰਾਸਤ ਹੈ ਪੰਜਾਬ ਦੀ ਸਾਡੇ ਕੋਲ ਇੱਥੇ, ਉਹ ਖਤਮ ਕਰਨ ਦੀ ਗੱਲ ਹੈ। ਸੋ ਸਾਡੀ ਪੂਰੇ ਪੰਜਾਬ ਨੂੰ, ਪੂਰੇ ਪੰਥ ਪ੍ਰਸਤ ਲੋਕਾਂ ਨੂੰ, ਇਨਸਾਫ ਪ੍ਰਸਤ ਲੋਕਾਂ ਨੂੰ, ਮਨੁੱਖੀ ਅਧਿਕਾਰ ਦੇ ਜਿੰਨੇ ਰਾਖੇ ਨੇ ਜਾਂ ਜਿਹੜੇ ਕਾਨੂੰਨ ਅਮਨ ਕਾਨੂੰਨ ਨੂੰ ਪਸੰਦ ਕਰਦੇ ਨੇ, ਜਿਹੜੇ ਸੰਘਰਸ਼ੀ ਯੋਧੇ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਮਜ਼ਦੂਰ ਜਥੇਬੰਦੀਆਂ ਹੋਣ, ਟੀਚਰਾਂ ਦੇ ਸੰਗਠਨ ਹੋਣ, ਮੋਰਚੇ ਵਾਲੇ ਹੋਣ, ਕਿਸੇ ਹੋਰ ਤਰੀਕੇ ਦੇ ਕਲਾਕਾਰ ਭਾਈਚਾਰਾ, ਪੋਲੀਟੀਕਲ ਹੋਣ, ਨਾਨ ਪੋਲੀਟੀਕਲ ਹੋਣ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ 10 ਤਰੀਕ ਤੁਹਾਡਾ ਤੈਅ ਕਰੂਗਾ ਕਿ ਯੂਨੀਵਰਸਿਟੀ ਤੁਹਾਨੂੰ ਮਿਲੂਗੀ ਕਿ ਨਹੀਂ ਮਿਲੂਗੀ। ਸੋ ਸਾਡੀ ਅਪੀਲ ਇਹੀ ਹੈ ਵੀ ਜਿੰਨਾ ਵੱਧ ਚੜ੍ਹ ਕੇ ਹੋ ਸਕੇ 10 ਤਰੀਕ ਨੂੰ ਵੀ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਭਰਨ ਸਾਰੇ ਦੇ ਸਾਰੇ, ਤੇ ਜਿੰਨਾ ਜ਼ਿਆਦਾ ਹੋ ਸਕੇ ਵੀ ਆਪਦੇ ਜਥੇ ਲੈ ਕੇ, ਟਰੈਕਟਰ ਲੈ ਕੇ ਇਸ ਯੂਨੀਵਰਸਿਟੀ ਦੇ ਵਿੱਚ ਵੜੋ, ਇਸ ਯੂਨੀਵਰਸਿਟੀ ਨੂੰ ਅਸੀਂ ਬੰਦ ਕਰੀਏ ਤਾਂ ਕਿ ਅਸੀਂ ਇਸ ਯੂਨੀਵਰਸਿਟੀ ਨੂੰ ਵੀ ਤੇ ਉਹ ਸੈਂਟਰ ਹਾਕਮ ਹੈ ਜਿਹੜਾ ਬੈਠਾ ਉਹਨੂੰ ਵੀ ਦੱਸੀਏ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਜੂਝਦਾ ਹੈ, ਕਿਸ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਖਾਲਸਾ ਉਹ ਜੂਝਦਾ ਤੇ ਕਿਸ ਤਰੀਕੇ ਦੇ ਨਾਲ ਵੀ ਪੰਜਾਬ ਰਿਟੈਲੀਏਟ ਕਰਨਾ ਆਪਣੇ ਆਪ ਨੂੰ ਜਾਣਦਾ ਹੈ ਤੇ ਉਹਨੂੰ ਹੋਂਦ ਬਚਾਉਣੀ ਜਾਣਦਾ ਹੈ।
ਬਿਲਕੁਲ ਬਾਈ ਜੀ, ਕਿਸਾਨ ਯੂਨੀਅਨਾਂ ਜਿਹੜੀਆਂ ਇੱਥੇ ਪਹੁੰਚੀਆਂ, ਕਿਸਾਨ ਯੂਨੀਅਨ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਵੀ ਯੂਨੀਵਰਸਿਟੀ ਦੇ ਵਿੱਚ ਤੁਹਾਨੂੰ ਆਉਣਾ ਚਾਹੀਦਾ ਜਾਂ ਮੁੱਦਾ ਤੁਹਾਡਾ ਵੀ ਨਾਲ ਹੈ?
ਦੇਖੋ ਜੀ, ਇੱਕ ਤਾਂ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਪੰਜਾਬ ਦਾ ਕੋਈ ਇਹ ਸਿਸਟਮ ਦੇ ਏਰੀਆ ਨਹੀਂ ਛੱਡਿਆ ਜਿੱਥੇ ਮੋਰਚਾ ਨਹੀਂ ਚੱਲਦਾ। ਜਿਹੜਾ ਤੁਸੀਂ ਕਿਹਾ ਵੀ ਪੰਜਾਬ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਇਹਨਾਂ ਦਾ, ਕਿਉਂਕਿ ਸਭ ਦੇ ਬੱਚੇ ਇੱਥੇ ਹੀ ਪੜ੍ਹਦੇ ਆ, ਕਿਸੇ ਦੇ ਭੈਣ ਭਰਾ ਉਹਨਾਂ ਦੇ ਸੈਂਟੀਮੈਂਟਲ ਜੁੜੇ ਹੋਏ ਆ। ਇੱਕ ਪੰਜਾਬ ਦਾ ਮੁੱਦਾ ਹੈਗਾ ਆ ਇਹ, ਜਦੋਂ ਪੰਜਾਬ ਦਾ ਮੁੱਦਾ ਉੱਥੇ ਤਾਂ ਪੰਜਾਬ ਕਿਸੇ ਜਥੇਬੰਦੀਆਂ ਵੱਧ ਚੜ੍ਹ ਕੇ ਹਿੱਸਾ ਆਮ ਲੈਂਦੀਆਂ ਹੈਗੀਆਂ ਆ ਤੇ ਲੈਣਗੀਆਂ ਵੀ। ਤੇ ਦੂਜਾ ਜਿਹੜੀ ਸੈਂਟਰ ਸਰਕਾਰ ਆ, ਇਹ ਵਾਰ-ਵਾਰ ਪੰਜਾਬ ਦਾ ਮੇਰੇ ਖਿਆਲ ਕਰੰਟ ਚੈੱਕ ਕਰਦੀ ਆ। ਆਹ ਦੇਖੋ ਨਾ, ਟੰਗਤੀ ਨਾ RSS ਆ, ਪੰਜਾਬ ਵਾਸੀਆਂ ਨੇ ਟੰਗਤੀ। ਪਹਿਲਾਂ ਦਿੱਲੀ ਟੰਗੇ ਸੀ ਨਾ ਕਾਲੇ ਕਾਨੂੰਨ ਤਿੰਨ ਜਦੋਂ ਬਣਾਏ ਸੀ, ਉਦੋਂ ਵੀ ਟੰਗੇ ਸੀ। ਇਹ ਜਿੰਨਾ ਵੀ ਸਾਨੂੰ ਇਹ ਕਰੰਟ ਸਾਡਾ ਚੈੱਕ ਕਰਨਗੇ, ਉਨਾ ਹੀ ਇਹਨਾਂ ਦੇ ਖਿਲਾਫ ਜਾਣਾ, ਕਿਉਂਕਿ ਜਿਹੜੇ ਆ ਬੱਚੇ, ਇਹਨਾਂ ਨੂੰ ਸ਼ਾਇਦ ਪੰਜਾਬ ਦੇ ਮੁੱਦੇ ਅਜੇ ਇੰਨੇ ਪਤਾ ਨਹੀਂ ਸੀ, ਇਹਨਾਂ ਨੂੰ ਜਾਗਰੂਕ ਕਰਤੇ। ਜਿੱਥੇ ਵੀ ਸਾਨੂੰ ਛੇੜਦੇ ਆ, ਦਿੱਲੀ ਧਰਨੇ ਨੇ ਲੋਕਾਂ ਨੂੰ ਇੱਕ ਪ੍ਰੋਟੈਸਟ ਕਰਨਾ ਸਿਖਾਤਾ, ਇੱਕ ਆਪਣੀ ਮੰਗ ਕਿੱਦਾਂ ਮੰਨਣੀ ਆ ਉਹ ਸਿਖਾਇਆ ਆ। ਥਾਂ ਥਾਂ ਜਿੱਥੇ ਵੀ ਗੱਲ ਚੱਲਦੀ, ਉੱਥੇ ਦਿੱਲੀ ਧਰਨੇ ਦੀ, ਦਿੱਲੀ ਮੋਰਚੇ ਦੀ ਆਮ ਗੱਲ ਚੱਲਦੀ ਆ ਵੀ ਉੱਥੋਂ ਅਸੀਂ ਸਿੱਖਿਆ ਹੈ। ਤੇ ਇੱਥੋਂ ਇਹਨਾਂ ਬੱਚਿਆਂ ਨੇ ਕਿੰਨਾ ਕੁਝ ਸਿੱਖਣਾ, ਕਿੱਥੇ ਤੱਕ ਜਾਣਾ ਆ, ਇਹਨਾਂ ਨੇ ਮੂੰਹ ਦੀ ਖਾਣੀ ਹੈ, ਵਾਪਸ ਵੀ ਹੋਣਾ, ਸਾਰਾ ਕੁਝ ਹੋਣਾ ਆ। ਕਿਸਾਨ ਜਥੇਬੰਦੀਆਂ ਦਾ ਫਰਜ਼ ਵੀ ਬਣਦਾ ਹੈਗਾ ਆ, ਸਾਡੀ ਪੰਜਾਬ ਦੀ ਇੱਕ ਇਹ ਹੋਂਦ ਦਾ ਮਤਲਬ ਮਸਲਾ ਹੈਗਾ ਆ, ਤੇ ਕਿਸਾਨ ਜਥੇਬੰਦੀਆਂ ਤਾਂ ਵੱਧ ਚੜ੍ਹ ਕੇ ਹਿੱਸਾ ਲੈਣਗੀਆਂ ਇਸ 'ਚ।
ਬਿਲਕੁਲ। ਸੋ 10 ਤਰੀਕ ਦਾ ਪ੍ਰੋਗਰਾਮ ਦਿੱਤਾ ਗਿਆ, ਇਹ ਪ੍ਰੋਟੈਸਟ ਜੋ ਸਟੂਡੈਂਟਸ ਵੱਲੋਂ ਸ਼ੁਰੂ ਕੀਤਾ ਗਿਆ, ਹੁਣ ਇਸ ਦੇ ਨਾਲ ਪੰਜਾਬ ਦੀਆਂ ਸਮਾਜਿਕ ਜਥੇਬੰਦੀਆਂ ਤੇ ਉਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਵੀ ਜੁੜ ਚੁੱਕੀਆਂ। ਸੋ 10 ਤਰੀਕ ਦਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਹੇਗਾ, ਉਹਦਾ ਅਸਰ ਕੀ ਹੋਏਗਾ, ਕੀ ਸਰਕਾਰ ਇਹ ਜੋ ਫੈਸਲਾ ਲੈ ਕੇ ਆਈ ਹੈ ਉਸ ਨੂੰ ਵਾਪਸ ਲਵੇਗੀ ਜਾਂ ਫਿਰ ਇਹ ਸੰਘਰਸ਼ ਲੰਮਾ ਚੱਲੇਗਾ, ਹੁੰਦਾ ਕੀ ਹੈ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.